ਸਿਆਸਤਾਂ ਨੇ ਸਾਨੂੰ ਵੰਡਿਆ। ਉੱਨੀ ਸੌ ਸੰਤਾਲੀ ਦੀ ਵੰਡ ਅਸੀਂ ਵੰਡ ਹੀ ਕਹਿੰਦੇ ਹਾਂ, ਬਾਕੀ ਹਿੰਦੁਸਤਾਨ ਇਹਨੂੰ ਆਜ਼ਾਦੀ ਕਹਿੰਦਾ ਆ। ਸਾਡੇ ਵਡੇਰੇ ਤੇ ਇਹਨੂੰ ਰੌਲੇ ਕਹਿੰਦੇ ਹੁੰਦੇ ਸੀਗੇ। ਤੇ ਸਭ ਤੋਂ ਵੱਡਾ ਨੁਕਸਾਨ Punjab ਤੇ ਬੰਗਾਲ ਦਾ ਹੋਇਆ। ਇਹ ਦੋ ਮੋਹਰੀ ਸਟੇਟਾਂ ਸੀ ਜਿਹੜੀਆਂ ਦੇਸ਼ ਦੀ ਆਜ਼ਾਦੀ ਦੀ ਖਾਤਰ ਲੜੀਆਂ, ਚਾਹੇ ਬੰਗਾਲੀ ਹੋਣ ਚਾਹੇ ਪੰਜਾਬੀ, ਤੇ ਸਭ ਤੋਂ ਵੱਧ ਨੁਕਸਾਨ ਵੀ ਇਹਨਾਂ ਦੋ ਕੌਮਾਂ ਦਾ ਹੋਇਆ। ਲਗਾਤਾਰ ਪਾਕਿਸਤਾਨ ਵਾਲੇ ਪਾਸੋਂ, ਕਿਉਂਕਿ ਉਹ ਇਸਲਾਮਿਕ ਸਟੇਟ ਦੇ ਨਾਂ ਤੇ ਬਣਿਆ ਹੋਇਆ ਮੁਲਕ ਸੀ ਔਰ ਉਹ ਨਫ਼ਰਤ ਦੀ ਬੁਨਿਆਦ ਤੇ ਬਣਿਆ ਮੁਲਕ ਸੀ, ਉੱਥੋਂ ਦੀ ਲੀਡਰਸ਼ਿਪ ਹੋਵੇ ਤੇ ਚਾਹੇ ਉੱਥੋਂ ਦੀ ਫੌਜ ਹੋਵੇ, ਉਹਨਾਂ ਹਮੇਸ਼ਾ ਭਾਰਤ ਦੇ ਖਿਲਾਫ ਪ੍ਰੋਪੇਗੈਂਡਾ ਕੀਤਾ। ਤੇ ਭਾਰਤ ਵਾਲੇ ਪਾਸਿਓਂ ਵੀ ਸਾਡੀ ਲੀਡਰਸ਼ਿਪ ਨੇ ਕਦੀ ਇਸ ਤਰ੍ਹਾਂ ਦਾ ਹਾਂ ਮੁਖੀ ਹੁੰਗਾਰਾ ਨਹੀਂ ਸੀ ਭਰਿਆ ਕਿ ਪਾਕਿਸਤਾਨ ਨਾਲ ਸੰਬੰਧ ਸੁਖਾਲੇ ਹੋਣ।
ਮੈਂ ਉਹ ਤੋਂ ਪਹਿਲਾਂ ਪਾਕਿਸਤਾਨ ਗਿਆ ਸੀ ਤੇ ਸਾਨੂੰ ਮਹਿਸੂਸ ਹੋਇਆ ਵੀ ਅਸੀਂ ਯਾਰ ਇਹਦੇ 'ਤੇ ਕੰਮ ਕੀਤਾ ਜਾਵੇ। ਫਿਰ ਅਸੀਂ ਇਹ ਬਣਾ ਫਾਊਂਡੇਸ਼ਨ ਬਣਾ ਲਈ। ਫਿਰ ਅਸੀਂ ਇੱਥੇ ਕੰਮ ਕੀਤਾ, ਪਾਕਿਸਤਾਨ ਗਏ, ਉੱਥੇ ਵੇਖਿਆ, ਉੱਥੇ ਲੋਕੀ ਰੋਂਦੇ ਦੇਖੇ, ਚੀਕਾਂ ਮਾਰਦੇ ਦੇਖੇ, ਇਹ ਸਾਡੇ ਦੇਖੇ। ਕਿਸੇ ਕਿਸੇ ਨੇ ਕਹਿਣਾ ਵੀ ਯਾਰ ਮੈਨੂੰ ਮੇਰਾ ਘਰ ਦਿਖਾ ਕੇ ਲਿਆ ਦੇ, ਮੇਰਾ ਭਰਾ ਮਿਲਾ ਕੇ ਲਿਆ ਦੇ। ਉਦੋਂ ਗਿੱਲ ਸਾਹਿਬ ਦਸ ਲੱਖ ਬੰਦਾ ਮਾਰਿਆ ਗਿਆ ਸੀ ਸੰਤਾਲੀ ਦੇ ਵਿੱਚ।
ਹੂੰ ਜਦੋਂ ਦੀਵਾਲੀ ਆਉਂਦੀ ਆ, ਈਦ ਆਉਂਦੀ ਆ, ਤੇ ਇੱਕ ਦੂਜੇ ਨੂੰ ਅਸੀਂ ਡੱਬੇ ਦਿੰਦੇ ਆ, ਤੇ ਦੂਜੇ ਪਾਸੇ ਹਰ ਰੋਜ਼ ਸ਼ਾਮ ਨੂੰ ਮਜਮਾ ਵੀ ਲਾਉਂਦੇ ਆ। ਉਹ ਤੁਸੀਂ ਕਿੱਦਾਂ ਵੇਖਦੇ ਹੋ ਇਸ ਚੀਜ਼ ਨੂੰ?
ਗਿੱਲ ਸਾਹਿਬ ਪਹਿਲਾਂ ਇੱਥੇ ਨਾ ਪੀ ਏ ਪੀ ਪਰੇਡ ਹੁੰਦੀ ਸੀ, ਪੀ ਏ ਪੀ ਫੌਜ ਹੁੰਦੀ ਸੀ, ਪਾਕਿਸਤਾਨ ਦੀ ਰੇਂਜਰ ਹੁੰਦੇ ਸੀਗੇ, ਆਪਣੀ ਪੀ ਏ ਪੀ ਹੁੰਦੀ ਸੀ।
ਹਾਂਜੀ।
ਤੇ ਪੀ ਏ ਪੀ ਦਾ ਫਿਰ ਵੀ ਕੋਈ ਜਾਣ ਪਛਾਣ ਦੀ ਲੋਕਾਂ ਨਾਲ ਗੱਲ ਹੁੰਦੀ ਸੀ। ਹੁਣ ਤੇ ਰਾਜ ਜਦੋਂ ਕੈਪਟਨ ਅਮਰਿੰਦਰ ਸਿੰਘ ਸਰਕਾਰ ਆਈ ਨਾ, ਇਹਨਾਂ ਨੇ ਬੀ ਐਸ ਐਫ ਦਾ ਬੀ ਐਸ ਐਫ ਵੀ ਲਾਤੀ। ਹੁਣ ਬੀ ਐਸ ਐਫ ਕੋਈ ਕਿਤੋਂ ਦਾ ਕਿਤੋਂ ਦਾ, ਨਾ ਉਹ ਸਾਡਾ ਇਤਿਹਾਸ ਜਾਣਦੇ ਆ, ਨਾ ਸਾਡਾ ਬੋਲੀ ਜਾਣਦੇ ਆ। ਉਹ ਜੋ ਉਹਨਾਂ ਨੂੰ ਕੋਈ ਹੁਕਮ ਹੈਗਾ, ਉਹ ਡੰਡਾ ਤੇ ਬੰਦੂਕ ਦਾ ਉਹ ਗੱਲ ਕਰਦੇ ਆ।
ਨਹੀਂ, ਪੰਜਾਬੀ ਇੱਧਰ ਪੰਜਾਬੀ ਇਸ ਪ੍ਰਭਾਵ ਥੱਲੇ ਆਉਂਦੇ ਆ ਉਹਨਾਂ ਦੇ?
ਨਹੀਂ, ਪੰਜਾਬੀ ਜਾਂਦੇ ਨਹੀਂ, ਜਿੱਥੇ ਤੁਸੀਂ ਜਾ ਦੇਖੋ ਪੰਜਾਬੀ ਜਾਂਦੇ ਨਹੀਂ, ਜਿਹਨੂੰ ਨਹੀਂ ਪਤਾ ਉਹ ਜਾਂਦਾ, ਕੋਈ ਕੋਈ ਪੰਜਾਬੀ ਨਹੀਂ ਜਾਂਦਾ ਪਰੇਡ ਦੇਖਣ ਵਾਸਤੇ, ਸਾਰੇ ਬਾਹਰੋਂ ਲੋਕ ਆਉਂਦੇ।
ਹੂੰ ਹੂੰ ਹੂੰ
ਨਵਜੋਤ ਸਿੱਧੂ ਨੂੰ ਦੇਖੋ, ਮੈਂ ਉਹਨੂੰ ਵਧਾਈ ਦਿੰਦਾ ਵੀ ਉਹਨੇ ਬਹੁਤ ਵੱਡਾ ਕੰਮ ਕੀਤਾ ਸੀ, ਜਾਂ ਰੱਬ ਨੇ ਕਰਾਤਾ ਉਹਦਾ ਜਿਹੜਾ ਸੀ ਉਸ ਕਰਤਾਰਪੁਰ ਦਾ ਲਾਂਘਾ ਕਰਤਾ, ਪਰ ਉਹ ਸਿਆਣਾ ਨਹੀਂ, ਲੜੀ ਦਾ ਹਰੇਕ ਦੇ ਨਾਲ ਹੀ ਨਹੀਂ ਸੀ।
ਹੂੰ ਲਾਂਘਾ ਖੋਲ੍ਹਣ ਵਾਲਾ। ਫਿਰ ਪੁਰੀ ਸਾਹਿਬ ਨੂੰ ਪੁਰੀ ਸਾਹਿਬ ਨੂੰ ਭੇਜਿਆ ਸਿੱਖ ਚਿਹਰਾ, ਦੋਵਾਂ ਨੂੰ ਹਾਰਨ ਤੋਂ ਬਾਅਦ ਮੰਤਰੀ ਵੀ ਬਣਾਇਆ, ਪਰ ਉਹਨਾਂ ਨੇ ਅੰਮ੍ਰਿਤਸਰ ਲਈ ਕੀ ਕੀਤਾ, Punjab ਲਈ ਕੀ ਕੀਤਾ ਉਹਨਾਂ ਦੋਨਾਂ ਨੇ?
ਇਹ ਕੁੜੀ ਦਾ ਪ੍ਰਧਾਨ ਸਮਾਜ ਕੋਈ ਨਹੀਂ, ਨਹੀਂ ਮੰਤਰੀ ਬਣਾ ਲਾ, ਪਰ ਫਾਇਦਾ ਹੀ ਨਹੀਂ ਲੱਗਦਾ ਨਹੀਂ ਉਹਨਾਂ ਨੇ। ਪਰ ਇਹ ਕਰੇਗਾ, ਇਹ ਜ਼ਰੂਰ ਕਰੂਗਾ।
ਇਹ ਬੰਦਾ ਕਰੇਗਾ।
ਦੇਖੋ ਇਹ ਜੇ ਗੱਲ ਹੈਗੀ ਉੱਥੇ ਵੀ ਜੇ ਬੰਦਾ ਲੋਕੀ ਮਿਲਦੇ ਇੱਕ ਜਾ ਕੇ।
ਚਲੋ ਆਪਾਂ ਵਿਅਕਤੀ ਤੋਂ ਬਾਅਦ ਫਿਰ ਆਈਏ ਮੋਟੀ ਸਿਆਸਤ ਵੱਲ।
ਹਾਂ ਹਾਂ ਹਾਂ, ਪਰ ਜੇ ਆਪਾਂ ਬਣ ਗਏ ਬਣ ਡੇਟ ਦੇ ਦੀ ਇਹ ਜਿੱਤ ਜੂਗਾ, ਮੈਂ ਤੁਹਾਨੂੰ ਪਾਰਟੀ ਕਰੂੰਗਾ ਜਦੋਂ।
ਤੁਸੀਂ ਵੇਖ ਰਹੇ ਹੋ Punjab ਚੌਵੀ ਬਾਈ ਸੱਤ, ਮੈਂ ਹਾਂ ਤੁਹਾਡਾ ਹੋਸਟ Harjit Singh Gill. ਅੰਮ੍ਰਿਤਸਰ ਸ਼ਹਿਰ ਵਿੱਚ ਅਸੀਂ ਬੈਠੇ ਹਾਂ।
ਸਰਦਾਰ ਬਰਾੜ ਸਾਹਿਬ ਦੇ ਨਾਲ, ਜਿਹੜੇ ਕਿ ਇੱਕ ਐਨ ਜੀ ਓ ਵੀ ਕਹਿ ਲਓ ਚਲਾਉਂਦੇ ਆ ਜਾਂ ਇੱਕ ਸੰਸਥਾ ਜਿਹਨੂੰ ਸਾਈਂ ਮੀਆਂ ਮੀਰ ਫਾਊਂਡੇਸ਼ਨ ਕਹਿੰਦੇ ਆ। ਇਹਨਾਂ ਨੇ ਸਾਈਂ ਮੀਆਂ ਮੀਰ ਫਾਊਂਡੇਸ਼ਨ ਦੇ ਤਹਿਤ ਬਹੁਤ ਸਾਰੇ ਕੰਮ ਕੀਤੇ, ਬਹੁਤ ਸਾਰੇ ਵਿਛੜੇ ਪਰਿਵਾਰਾਂ ਨੂੰ ਮਿਲਾਇਆ। ਔਰ ਜਦੋਂ ਅਸੀਂ ਪਾਕਿਸਤਾਨ ਦੇ ਆਮ ਸਧਾਰਨ ਲੋਕਾਂ ਨੂੰ ਮਿਲਦੇ ਹਾਂ ਤੇ ਸਾਨੂੰ ਲੱਗਦਾ ਹੈ ਕਿ ਇਹ ਸਾਡੇ ਵਰਗੇ ਲੋਕ ਨੇ, ਸਾਡੀ ਤਰ੍ਹਾਂ ਹੀ ਮੁਹੱਬਤਾਂ ਕਰਦੇ ਨੇ, ਸਾਡੀ ਤਰ੍ਹਾਂ ਦੇ ਰਸਮੋ ਰਿਵਾਜ, ਵਿਆਹ ਸ਼ਾਦੀਆਂ ਸਭ ਕੁਝ ਇੱਕ ਜੈਸਾ, ਤੇ ਫਿਰ ਅਸੀਂ ਵੱਖ ਕਿਵੇਂ ਆ? ਸਿਆਸਤਾਂ ਨੇ ਸਾਨੂੰ ਵੰਡਿਆ। ਉੱਨੀ ਸੌ ਸੰਤਾਲੀ ਦੀ ਵੰਡ ਅਸੀਂ ਵੰਡ ਹੀ ਕਹਿੰਦੇ ਹਾਂ, ਬਾਕੀ ਹਿੰਦੁਸਤਾਨ ਇਹਨੂੰ ਆਜ਼ਾਦੀ ਕਹਿੰਦਾ, ਸਾਡੇ ਵਡੇਰੇ ਤੇ ਇਹਨੂੰ ਰੌਲੇ ਕਹਿੰਦੇ ਹੁੰਦੇ ਸੀਗੇ, ਤੇ ਉਹ ਰੌਲੇ ਜਾਂ ਵੱਢ ਟੁੱਕ ਦਾ ਸਮਾਂ ਜਿਹੜਾ ਆ ਉਹ Punjab ਦੇ ਪੱਲੇ ਪਿਆ ਤੇ ਸਭ ਤੋਂ ਵੱਡਾ ਨੁਕਸਾਨ Punjab ਤੇ ਬੰਗਾਲ ਦਾ ਹੋਇਆ। ਤੇ ਇਹ ਦੋ ਮੋਹਰੀ ਸਟੇਟਾਂ ਸੀ ਜਿਹੜੀਆਂ ਦੇਸ਼ ਦੀ ਆਜ਼ਾਦੀ ਦੀ ਖਾਤਰ ਲੜੀਆਂ, ਚਾਹੇ ਬੰਗਾਲੀ ਹੋਣ ਚਾਹੇ ਪੰਜਾਬੀ, ਤੇ ਸਭ ਤੋਂ ਵੱਧ ਨੁਕਸਾਨ ਵੀ ਇਹਨਾਂ ਦੋ ਕੌਮਾਂ ਦਾ ਹੋਇਆ। ਅੱਜ ਹਾਲਾਤ ਇਹ ਆ ਕਿ ਜਿਹੜੀ ਉੱਨੀ ਸੌ ਸੰਤਾਲੀ ਦੀ ਚੱਲ ਰਹੀ ਨਫ਼ਰਤ ਪਾਕਿਸਤਾਨ ਪ੍ਰਤੀ ਹੈ, ਉਹ ਅੱਜ ਵੀ ਬਰਕਰਾਰ ਹੈ। ਲਗਾਤਾਰ ਪਾਕਿਸਤਾਨ ਵਾਲੇ ਪਾਸਿਓਂ, ਕਿਉਂਕਿ ਉਹ ਇਸਲਾਮਿਕ ਸਟੇਟ ਦੇ ਨਾਂ ਤੇ ਬਣਿਆ ਹੋਇਆ ਮੁਲਕ ਸੀ ਔਰ ਉਹ ਨਫ਼ਰਤ ਦੀ ਬੁਨਿਆਦ ਤੇ ਬਣਿਆ ਮੁਲਕ ਸੀ, ਉੱਥੋਂ ਦੀ ਲੀਡਰਸ਼ਿਪ ਹੋਵੇ ਤੇ ਚਾਹੇ ਉੱਥੋਂ ਦੀ ਫੌਜ ਹੋਵੇ, ਉਹਨਾਂ ਹਮੇਸ਼ਾ ਭਾਰਤ ਦੇ ਖਿਲਾਫ ਪ੍ਰੋਪੇਗੈਂਡਾ ਕੀਤਾ। ਤੇ ਭਾਰਤ ਵਾਲੇ ਪਾਸਿਓਂ ਵੀ ਸਾਡੀ ਲੀਡਰਸ਼ਿਪ ਨੇ ਕਦੀ ਇਸ ਤਰ੍ਹਾਂ ਦਾ ਹਾਂ ਮੁਖੀ ਹੁੰਗਾਰਾ ਨਹੀਂ ਸੀ ਭਰਿਆ ਕਿ ਪਾਕਿਸਤਾਨ ਨਾਲ ਸੰਬੰਧ ਸੁਖਾਲੇ ਹੋਣ। ਖਾਸ ਕਰਕੇ ਜਦੋਂ ਤੋਂ ਆਰ ਐਸ ਐਸ ਦੀ ਰਹਿਨੁਮਾਈ ਹੇਠ ਮੋਦੀ ਸਾਹਿਬ ਦੀ ਸਰਕਾਰ ਬਣੀ ਆ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਆ, ਤੇ ਇਹਨਾਂ ਨੇ ਆਪਣੇ ਦੁਸ਼ਮਣੀ ਦੇ ਏਜੰਡੇ ਤੇ ਪਾਕਿਸਤਾਨ ਨੂੰ ਹਮੇਸ਼ਾ ਰੱਖਿਆ। ਤੇ ਭਾਰਤ ਦੇ ਲੋਕ, ਖਾਸ ਕਰ ਪੰਜਾਬੀ ਲੋਕ, ਚਾਹੁੰਦੇ ਆ ਕਿ ਸਾਡਾ Punjab, ਸਾਡਾ ਗੁਰੂ ਘਰ ਉੱਥੇ ਰਹਿ ਗਏ। ਬਹੁਤ ਲੋਕਾਂ ਦੀ ਇੱਛਾ ਹੁੰਦੀ ਆ ਕਿ ਅਸੀਂ ਆਪਣੇ ਪੁਰਾਣੇ ਪਿੰਡਾਂ ਨੂੰ ਵੇਖੀਏ, ਜਾਈਏ, ਤੇ ਇਸੇ ਤਰ੍ਹਾਂ ਪਾਕਿਸਤਾਨ ਵਾਲੇ ਉਹ ਪੀੜ੍ਹੀ ਹੌਲੀ ਹੌਲੀ ਖਤਮ ਹੋ ਰਹੀ ਆ। ਕੁਝ ਇੱਕ ਸੰਸਥਾਵਾਂ ਨੇ ਕੰਮ ਕੀਤਾ, ਲੋਕਾਂ ਨੂੰ ਮਿਲਾਇਆ, ਲੋਕਾਂ ਦੇ ਦੁੱਖੜੇ ਜਿਹੜੇ ਆ ਉਹ ਵੰਡਾਏ, ਤੇ ਉਹ ਅੱਜ ਵੀ ਦੋਵਾਂ ਮੁਲਕਾਂ ਦੇ ਭਾਈਚਾਰੇ ਚੋਂ ਸਮੱਸਿਆਵਾਂ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਸੰਸਥਾਵਾਂ ਚੋਂ ਇੱਕ ਮੀਆਂ ਮੀਰ ਫਾਊਂਡੇਸ਼ਨ ਵੀ ਆ, ਜਿਹਦੇ ਕਰਤਾ ਧਰਤਾ ਨੇ ਬਰਾੜ ਸਾਹਿਬ ਸਾਡੇ ਨਾਲ। ਸੋ ਪਹਿਲਾਂ ਤਾਂ ਸਭ ਤੋਂ ਪਹਿਲਾਂ ਬਰਾੜ ਸਾਹਿਬ ਤੁਹਾਡਾ ਇੱਕ ਵਾਰੀ ਫੇਰ ਸਵਾਗਤ ਕਰਦੇ ਹਾਂ ਇਸ ਪ੍ਰੋਗਰਾਮ ਦੇ ਵਿੱਚ।
ਮਿਹਰਬਾਨੀ, ਮਿਹਰਬਾਨੀ
ਤੁਸੀਂ ਪਿੱਛੇ ਜਿਹੇ ਸੈਮੀਨਾਰ ਕਰਾਇਆ ਤੇ ਮੇਰੀ ਤੁਹਾਡੇ ਨਾਲ ਗੱਲ ਵੀ ਹੁੰਦੀ ਰਹੀ, ਮੇਰੇ ਮਨ ਚ ਉਦੋਂ ਦੀ ਸੀ ਕਿ ਤੁਹਾਡੇ ਨਾਲ ਗੱਲ ਕਰਾਂਗੇ ਇਸ ਇਸ਼ੂ ਤੇ। ਤੁਸੀਂ ਲਗਾਤਾਰ ਪਾਕਿਸਤਾਨ ਤੇ ਭਾਰਤ ਦੇ ਰਿਲੇਸ਼ਨ ਨੂੰ ਸੁਖਾਵੇਂ ਬਣਾਉਣ ਲਈ ਕੰਮ ਕਰਦੇ ਆ ਰਹੇ ਹੋ, ਹੋਰ ਵੀ ਕੋਈ ਸੰਸਥਾਵਾਂ ਕੰਮ ਕਰਦੀਆਂ ਰਹੀਆਂ ਨੇ।
ਜੀ। ਬਹੁਤ ਬਹੁਤ ਕਰਦੀ ਹੈ, ਬਹੁਤ ਕਰਦੀ ਹੈ।
ਹਾਂਜੀ, ਤੇ ਤੁਸੀਂ ਲੰਬੇ ਸਮੇਂ ਤੋਂ ਇਹ ਲੜਾਈ ਵੀ ਲੜ ਰਹੇ ਹੋ ਕਿ ਸਾਡੀ ਪਾਕਿਸਤਾਨ ਦੇ ਲੋਕਾਂ ਨਾਲ ਕੋਈ ਦੁਸ਼ਮਣੀ ਨਹੀਂ, ਇਹ ਜਿਹੜੀਆਂ ਸਰਹੱਦਾਂ ਨੇ ਇਹ ਬਣੀਆਂ ਰਹਿਣ, ਸਾਨੂੰ ਕੋਈ ਇਤਰਾਜ਼ ਨਹੀਂ, ਸਿਆਸੀ ਗੱਲਾਂ ਨੇ, ਪਰ ਲੋਕਾਂ ਦਾ ਮੇਲ ਮਿਲਾਪ ਵਧੇ, ਲੋਕ ਇੱਕ ਦੂਜੇ ਕੋਲ ਆਉਣ ਜਾਣ, ਅਸੀਂ ਗੁਰੂ ਘਰਾਂ ਦੇ ਦਰਸ਼ਨ ਕਰੀਏ, ਉਹ ਪੁਰਾਣੇ ਆਪਣੇ ਥਾਂ ਵੇਖਣ ਆਉਣ। ਹਾਲਾਂ ਮੈਂ ਜਿਵੇਂ ਭੂਮਿਕਾ 'ਚ ਕਿਹਾ ਕਿ ਪੀੜ੍ਹੀ ਉਹ ਖਤਮ ਹੋ ਗਈ ਜਿਹਨੂੰ ਇਹ ਖਿੱਚ ਸੀ ਕਿ ਅਸੀਂ ਆਪਣੀ ਜਗ੍ਹਾ ਵੇਖੀਏ। ਪਾਰਟੀਸ਼ਨ ਤੋਂ ਬਾਅਦ ਜੰਮੇ ਲੋਕਾਂ 'ਚ ਸ਼ਾਇਦ ਉਹ ਗੱਲ ਨਹੀਂ, ਤੇ ਗਾਂਹ ਸਾਡੀ ਜਿਹੜੀ ਤੀਜੀ ਪੀੜ੍ਹੀ ਆ ਉਹਨੂੰ ਸ਼ਾਇਦ ਇਸ ਤਰ੍ਹਾਂ ਦੀ ਵੀ ਲੋੜ ਮਹਿਸੂਸ ਨਾ ਹੋਵੇ।
ਪਰ ਤੁਸੀਂ ਇਹ ਹਮੇਸ਼ਾ ਕਹਿੰਦੇ ਆਏ ਹੋ ਕਿ ਸਾਡੇ Punjab ਦਾ ਭਲਾ ਤਾਂ ਹੋ ਸਕਦਾ ਜੇ ਪਾਕਿਸਤਾਨ ਦੇ ਨਾਲ ਸਾਡਾ ਸੁਖਾਵੇਂ ਸੰਬੰਧ ਹੋਣ ਤੇ ਬਾਰਡਰ ਦੇ ਉੱਤੇ ਵਪਾਰ ਖੁੱਲੇ। ਤੁਸੀਂ ਇਸ ਏਜੰਡੇ ਤੇ ਕੰਮ ਵੀ ਕੀਤਾ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ Punjab ਇਸ ਵੇਲੇ ਕੰਗਾਲੀ ਦੇ ਦੌਰ ਚੋਂ ਜੇ ਕਹੀਏ ਗੁਜ਼ਰ ਰਿਹਾ। ਹੁਣੇ ਆਪਾਂ ਪ੍ਰੋਗਰਾਮ ਤੋਂ ਪਹਿਲਾਂ ਆਪਸ 'ਚ ਗੱਲ ਕਰ ਰਹੇ ਸੀਗੇ ਕਿ ਪੌਣੇ ਚਾਰ ਲੱਖ ਕਰੋੜ ਦੇ ਕਰਜ਼ਾਈ ਹਾਂ ਅਸੀਂ। Punjab ਦਾ ਹਰ ਬੱਚਾ ਜੰਮਣ ਤੋਂ ਪਹਿਲਾਂ ਹੀ ਲੱਖਾਂ ਰੁਪਈਆਂ ਦਾ ਕਰਜ਼ੇ ਥੱਲੇ ਆ। ਤੇ ਇਹਨਾਂ ਹਾਲਾਤਾਂ ਚੋਂ ਕੱਢਣ ਲਈ ਸਰਕਾਰਾਂ ਕੁਝ ਐਸਾ ਕੰਮ ਕਰਦੀਆਂ ਨਜ਼ਰ ਨਹੀਂ ਆ ਰਹੀਆਂ, ਭਾਵੇਂ ਕਾਂਗਰਸੀ ਹੋਣ, ਭਾਵੇਂ ਬੀਜੇਪੀ ਵਾਲੇ ਹੋਣ ਤੇ ਭਾਵੇਂ ਅਸੀਂ ਨਵੇਂ ਚੁਣ ਕੇ ਲਿਆਂਦੇ ਬਦਲਾਅ ਵਾਲੇ ਲੋਕ ਹੀ ਹੋਣ, ਇਹਨਾਂ ਨੇ ਵੀ ਕੋਈ ਇਸ ਪਾਸੇ ਕਦਮ ਪੁੱਟਿਆ ਨਜ਼ਰ ਨਹੀਂ ਆਉਂਦਾ। ਤੇ ਕੀ ਇਦਾਂ ਦਾ ਕੋਈ ਪ੍ਰੈਸ਼ਰ ਬਣਾਇਆ ਜਾ ਸਕਦਾ ਕੇਂਦਰ ਦੀ ਸਰਕਾਰ ਤੇ, ਖਾਸ ਕਰਕੇ ਕੁਝ ਸੰਸਥਾਵਾਂ ਮਿਲ ਕੇ Punjab ਦੀਆਂ, ਜਿਵੇਂ ਤੁਸੀਂ ਇਹ ਮੁੱਦੇ ਉਠਾਏ ਦੋ ਤਿੰਨ, ਕਿ ਇੱਕ ਤਾਂ ਨਫ਼ਰਤ ਬੰਦ ਕੀਤੀ ਜਾਵੇ, ਜਿਹੜੀਆਂ ਪਰੇਡਾਂ ਕਰਦੇ ਹੋ ਤੁਸੀਂ ਇਹਨੂੰ ਬੰਦ ਕਰੋ, ਤੇ ਦੂਸਰਾ ਤੁਸੀਂ ਕਿਹਾ ਕਿ ਭਾਈਚਾਰਾ ਵਧਾਇਆ ਤਾਂ ਜਾਵੇ ਤੇ ਬਾਰਡਰ ਖੋਲ੍ਹੇ ਜਾਣ।
ਜੀ। ਹਾਂਜੀ
ਇਹਦੇ ਲਈ ਕਿਸ ਤਰ੍ਹਾਂ ਦਾ ਕੰਮ ਹੋਣਾ ਚਾਹੀਦਾ ਤੇ ਤੁਸੀਂ ਕੀ ਕਰ ਰਹੇ ਹੋ?
ਗਿੱਲ ਸਾਹਿਬ, ਨਾ ਤਾਂ ਪਹਿਲਾਂ ਕਾਂਗਰਸ ਨੇ ਕੁਛ ਕੀਤਾ, ਕਿਸੇ ਐਮ ਐਲ ਏ ਨੇ ਅੱਜ ਤੱਕ ਕਾਂਗਰਸ ਦੇ ਨੇ, ਕਿਸੇ ਅਕਾਲੀਆਂ ਦੇ ਐਮ ਐਲ ਏ ਨੇ, ਕਿਸੇ ਆਪ ਦੇ ਐਮ ਐਲ ਏ ਨੇ ਇਹ ਕਿਉਂ ਸੋ ਕਿਹਾ ਹੀ ਨਹੀਂ ਵੀ ਯਾਰ ਤੁਸੀਂ ਬਾਰਡਰ ਖੋਲ੍ਹੋ ਵੀ ਅਸੀਂ ਉੱਧਰ ਮਿਲਣ ਜਾਣਾ, ਸਾਡਾ ਆਉਣਾ। ਤੇ ਹਰੇਕ ਬੰਦਾ ਜਾਂਦਾ, ਹਰੇਕ ਬੰਦਾ ਆਉਂਦਾ, ਪਰ ਕਿਸੇ ਨੇ ਬਿਆਨ ਨਹੀਂ ਦਿੱਤਾ। ਅਸੀਂ ਪਿਛਲੇ ਦੋ ਕੁ ਮਹੀਨੇ ਹੋ ਗਏ ਉਦੋਂ ਸੈਮੀਨਾਰ ਕਰਾਇਆ ਬਲਵੰਤ ਸਿੰਘ ਰਾਮੂਵਾਲੀਆ ਨੂੰ, ਅਸੀਂ ਇਹਦਾ ਪ੍ਰੋਵਾਈਡ ਕੀਤਾ। ਉਹਨੇ ਉਹਨੇ ਫਿਰ ਬਹੁਤ ਖੁੱਲ੍ਹ ਕੇ ਸਾਰੀ ਗੱਲਾਂ ਕੀਤੀਆਂ। ਪ੍ਰੋਫੈਸਰ ਬਾਬਾ ਸਿੰਘ ਹੋਣੀ ਸੀ ਅਤੇ ਹੋਰ ਬਹੁਤ ਸਾਰੇ ਬੰਦੇ ਸੀਗੇ ਜਿਹੜੇ ਤਕਰੀਬਨ ਪੰਜ ਚਾਰ ਸੌ ਬੰਦਾ ਇਕੱਠਾ। ਅਤੇ ਮੈਂ ਹਰ ਸਾਲ ਤਕਰੀਬਨ ਅਸੀਂ ਪ੍ਰੋਗਰਾਮ ਕਰਾਉਂਦੇ ਹਾਂ ਇਸੇ ਵਿਸ਼ੇ ਦੇ ਉੱਤੇ। ਸਾਡੀ ਸਾਈਂ ਮੀਆਂ ਮੀਰ ਇੰਟਰਨੈਸ਼ਨਲ ਫਾਊਂਡੇਸ਼ਨ ਦਾ ਮੇਨ ਮੁੱਦਾ ਹੀ ਇਹ ਹੈ, ਅਸੀਂ ਹੋਰ ਕੋਈ ਕੰਮ ਨਹੀਂ ਕਰਦੇ। ਅਸੀਂ ਇਹ ਦੋ ਹਜ਼ਾਰ ਪੰਜ ਵਿੱਚ ਮੈਂ ਉਸ ਤੋਂ ਪਹਿਲਾਂ ਪਾਕਿਸਤਾਨ ਗਿਆ ਸੀ, ਫਿਰ ਸਾਨੂੰ ਮਹਿਸੂਸ ਹੋਇਆ ਵੀ ਅਸੀਂ ਯਾਰ ਇਹਦੇ 'ਤੇ ਕੰਮ ਕੀਤਾ ਜਾਵੇ, ਅਤੇ ਫਿਰ ਅਸੀਂ ਇਹ ਬਣਾ ਫਾਊਂਡੇਸ਼ਨ ਬਣਾ ਲਈ। ਫਿਰ ਅਸੀਂ ਇੱਥੇ ਕੰਮ ਕੀਤਾ, ਪਾਕਿਸਤਾਨ ਗਏ, ਉੱਥੇ ਵੇਖਿਆ, ਉੱਥੇ ਲੋਕੀ ਰੋਂਦੇ ਦੇਖੇ, ਚੀਕਾਂ ਮਾਰਦੇ ਦੇਖੇ, ਇੱਧਰ ਸਾਡੇ ਦੇਖੇ। ਕਿਸੇ ਕਿਸੇ ਨੇ ਕਹਿਣਾ ਵੀ ਯਾਰ ਮੈਨੂੰ ਮੇਰਾ ਘਰ ਦਿਖਾ ਕੇ ਲਿਆ ਦੇ, ਮੇਰਾ ਭਰਾ ਮਿਲਾ ਕੇ ਲਿਆ ਦੇ। ਉਦੋਂ ਗਿੱਲ ਸਾਹਿਬ ਦਸ ਲੱਖ ਬੰਦਾ ਮਾਰਿਆ ਗਿਆ ਸੀ ਸੰਤਾਲੀ ਦੇ ਵਿੱਚ, ਇੱਕ ਕਰੋੜ ਤੋਂ ਵੱਧ ਤਬਾਦਲਾ ਹੋਇਆ ਸੀ ਅਤੇ ਤੀਹ ਪੈਂਤੀ ਹਜ਼ਾਰ ਜਿਹੜੇ ਨੌਜਵਾਨ ਸਿੱਖਾਂ, ਮੁਸਲਮਾਨਾਂ, ਹਿੰਦੂਆਂ ਦੀ ਕੁੜੀ ਉਹ ਲੱਭੀ ਨਹੀਂ, ਕਿਸੇ ਨੇ ਮਾਰਤੀਆਂ, ਆਪੇ ਮਾਰਤੀਆਂ, ਕਿਸੇ ਨੇ ਖੂਹਾਂ 'ਚ ਸੁੱਟਤੀਆਂ, ਕਿਸੇ ਨੇ ਕੁਛ ਕਰਤਾ, ਕੁਛ ਰਹਿ ਗਈਆਂ ਜਿਹੜੀਆਂ ਇੱਥੇ ਆਪਣੇ ਮੁਸਲਮਾਨੀਆਂ ਕਿਸੇ ਰੱਖ ਲਈਆਂ।
ਹੂੰ
ਐਵੇਂ ਹਿੰਦੂਆਂ ਸਿੱਖਾਂ ਦੀਆਂ ਕੁੜੀਆਂ ਪਾਕਿਸਤਾਨ 'ਚ ਰਹਿ ਗਈਆਂ। ਅਤੇ ਜਿਹਨੂੰ ਜਿਹੜੀ ਸੀ ਮੰਨ ਲਓ ਗੱਲ ਵੀ ਹਰਬੰਸ ਕੌਰ ਸੀਗੀ, ਉਹਦਾ ਉਹਨਾਂ ਨੇ ਸ਼ਕੀਲਾ ਨਾਂ ਰੱਖ ਲਿਆ, ਕਿਸੇ ਦਾ ਹੋਰ ਸੀ ਨਾਂ ਦਾ ਹੋਰ ਰੱਖ ਲਿਆ, ਸਾਡੇ ਉਹਦਾ ਨਾਂ ਗੁਰਨਾਮ ਕੌਰ ਰੱਖ ਲਿਆ, ਜਿਵੇਂ ਰੱਖ ਲਿਆ ਲੋਕਾਂ ਨੇ। ਉਹ ਅਜੇ ਵੀ ਪਿੱਛੇ ਕੋਈ ਕੋਈ ਬੰਦਾ ਮਿਲਦੇ ਆ ਅਤੇ ਉਹ ਭਾਵੁਕ ਹੈ ਵੀ ਯਾਰ ਸਾਡੇ ਸੀ ਵੀ ਅਸੀਂ ਗੁਨਾਹ ਨਹੀਂ ਕੀਤਾ ਕੋਈ, ਲੜਾਈਆਂ ਹੁੰਦੀਆਂ ਲੋਕਾਂ ਦੀਆਂ, ਸਾਡੀ ਲੜਾਈ ਕੋਈ ਨਹੀਂ ਹੋਈ ਜਿਹੜਾ ਹੋਈ ਆਪਸ ਵਿੱਚ, ਅਸੀਂ ਨੁਕਸਾਨ ਨਹੀਂ ਕੀਤਾ ਕਿਸੇ ਦਾ ਕੁਛ, ਇਹ ਸਾਨੂੰ ਕਿਉਂ ਵੰਡਤਾ ਸੀ? ਮੈਂ ਤਾਂ ਮੰਗ ਵੀ ਨਹੀਂ ਕੀਤੀ ਸੀ ਵੰਡਣ ਦੀ ਗੱਲ। ਇਹੀ ਜੇ ਕਹਿ ਦਿੰਦੇ ਵੀ ਭਾਈ ਜਿਹਨੇ ਮੁਸਲਮਾਨ ਕੋਲ ਨਵਾਂ ਬਣ ਗਿਆ ਅਤੇ ਜਿਹਨੇ ਮੁਸਲਮਾਨਾਂ ਨੇ ਜਾਣਾ ਉੱਧਰ ਚਲੇ ਜਾਓ, ਸਿੱਖਾਂ ਨੇ ਹਿੰਦੂਆਂ ਨੇ ਰਹਿਣਾ ਇੱਧਰ ਰਹਿ ਪਏ, ਲੋਕੀ ਰਹਿ ਪੈਂਦੇ। ਬ ਬੜੀਆਂ ਦੁਨੀਆ ਦੇ ਕਿੰਨੇ ਮੁਲਕ ਵੰਡੇ ਜਾਂਦੇ ਆ ਅਤੇ ਕਦੇ ਲੜਾਈ ਨਹੀਂ, ਪਰ ਸਾਡੇ ਜਾਣ ਬੁੱਝ ਕੇ ਲੜਾਈ ਇਹਨਾਂ ਨੇ ਫੌਜ ਵਿਹਲਾ ਕਰਤਾ, ਕੋਈ ਫੌਜ ਨਹੀਂ ਰੱਖੀ ਇੱਥੇ ਉਹਨਾਂ ਨੇ, ਸਰਕਾਰ ਨੇ, ਅੰਗਰੇਜ਼ਾਂ ਨੇ।
ਵੀ ਸਾਡਾ ਕਹਿਣਾ ਨਹੀਂ ਮੰਨਿਆ ਇਹਨਾਂ ਨੇ ਤੇ ਕੋਈ ਇਹਨੇ ਪ੍ਰਬੰਧ ਨਹੀਂ ਕੀਤਾ ਤੇ ਖੁੱਲ੍ਹਾ ਛੱਡਤਾ ਵੀ ਖੁੱਲ੍ਹੇ ਆਪੋ ਆਪੀ ਲੋਟ ਲੋਕੀ ਲੁੱਟਦੇ ਨੇ।
ਪਰ ਇਹਦੇ ਬਾਵਜੂਦ ਰਾਣਾ ਸਾਹਿਬ, ਜਦੋਂ ਪੁਰਾਣੇ ਸਮੇਂ ਦਾ ਇਤਿਹਾਸ ਪੜ੍ਹਦੇ ਹਾਂ, ਬਹੁਤ ਸਾਰੀਆਂ ਕਿਤਾਬਾਂ ਪੜ੍ਹਨ ਚ ਆਉਂਦੀਆਂ ਨੇ, ਇੱਕ ਮਾਹੌਲ ਸਿਰਜਿਆ ਜਾ ਚੁੱਕਿਆ ਸੀਗਾ। ਖੈਰ ਇਹ ਤੇ ਆਪਾਂ ਇਹ ਨਾ ਕਹੀਏ ਕਿ ਲੋਕੀ ਨਹੀਂ ਸੀ ਲੜਨਾ ਚਾਹੁੰਦੇ, ਲੋਕਾਂ ਦੇ ਵਿੱਚ ਜ਼ਹਿਰ ਭਰਿਆ ਗਿਆ ਸੀ।
ਇਹ ਜ਼ਹਿਰ ਭਰਤਾ ਨਹੀਂ, ਬਿਲਕੁਲ ਜ਼ਹਿਰ ਭਰਤਾ, ਜ਼ਹਿਰ ਭਰਤਾ।
ਜ਼ਹਿਰ ਤੇ ਹੁਣ ਵੀ ਭਰ ਰਹੇ ਨੇ ਸਾਡੇ ਲੋਕ ਜਿਹੜੇ ਲੀਡਰਸ਼ਿਪ ਨੇ ਹੁਣ ਵੀ, ਪਹਿਲਾਂ ਮੁਸਲਮਾਨਾਂ ਪ੍ਰਤੀ, ਹੁਣ ਹਿੰਦੂ ਸਿੱਖ ਪ੍ਰਤੀ ਆਪਾਂ ਜ਼ਹਿਰ ਭਰੀ ਬੈਠੇ ਹਾਂ ਇੱਕ ਦੂਜੇ ਪ੍ਰਤੀ।
ਹਾਂ ਹਾਂ
ਜਦੋਂ ਕਿ ਅਸੀਂ ਕਹਿੰਦੇ ਹਾਂ ਕਿ ਸਾਡਾ ਨੌ ਮਾਸ ਦਾ ਰਿਸ਼ਤਾ, ਜੇ ਅਠਾਰਵੀਂ ਸਦੀ ਦਾ ਇਤਿਹਾਸ ਵੇਖੀਏ ਆਪਾਂ, ਜੇ ਪੜ੍ਹੀਏ, ਤੇ ਹਰ ਹਿੰਦੂ ਪਰਿਵਾਰ ਦਾ ਵੱਡਾ ਬੱਚਾ ਸਿੱਖ ਬਣਿਆ, ਤੇ ਸਿੱਖੀ ਵਿੱਚ ਕੰਟਰੀਬਿਊਸ਼ਨ Punjab ਦੇ ਲੋਕਾਂ ਦੀ ਤੇ ਬਹੁਤ ਰਹੀ ਆ।
ਬਿਲਕੁਲ
ਤੇ ਅੱਜ ਅਸੀਂ ਜੇ ਇਕੱਲੇ ਹਿੰਦੂਆਂ ਦੇ ਖਿਲਾਫ ਬੋਲੀ ਜਾਵਾਂਗੇ, ਕੁਝ ਅਨਸਰ ਸਾਡੇ 'ਚ ਵੀ ਹੈਗੇ ਨੇ ਤੇ ਕੁਝ ਅਨਸਰ ਹਿੰਦੂਆਂ 'ਚ ਵੀ ਹੈਗੇ ਨੇ।
ਜੀ
ਆਪਾਂ ਦੇਖਦੇ ਹਾਂ ਇੱਥੇ ਕਿਸ ਤਰ੍ਹਾਂ ਦੇ ਲੋਕ ਨੇ, ਕੋਈ ਸਿਕਿਉਰਿਟੀ ਲੈਣ ਦਾ ਮਾਰਾ ਇੱਕ ਦੂਜੇ ਦੇ ਪਿੱਛੇ ਉਹ ਗੰਦ ਬਕੀ ਜਾ ਰਿਹਾ, ਦੂਜੇ ਨੂੰ ਦੂਜਾ ਦੂਜੇ ਨੂੰ ਕਹੀ ਜਾ ਰਿਹਾ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਜਿਹੜਾ ਨਫ਼ਰਤ ਦਾ ਪ੍ਰਚਾਰ ਆ, ਇਹਨੇ ਸਾਡਾ ਬਹੁਤ ਨੁਕਸਾਨ ਕੀਤਾ, ਤੇ ਸਰਕਾਰ ਵੀ ਇਹ ਨਫ਼ਰਤ ਜਿਹੜੀ ਆ ਇਹਨੂੰ ਲਗਾਤਾਰ ਬਣਾਈ ਰੱਖਣਾ ਚਾਹੁੰਦੀ ਆ। ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਬਾਰਡਰ ਦੇ ਉੱਤੇ ਜਿਹੜੀਆਂ ਪਰੇਡ ਹੈ, ਬਹੁਤ ਸਾਰੀਆਂ ਸੰਸਥਾਵਾਂ ਲੰਬੇ ਸਮੇਂ ਤੋਂ ਇਹਦਾ ਵਿਰੋਧ ਕਰਦੀਆਂ ਨੇ ਕਿ ਇਹ ਪਰੇਡ ਜਿਹੜੀ ਆ ਇਹ ਨਫ਼ਰਤ ਦੀ ਪਰੇਡ ਨਹੀਂ ਹੋਣੀ ਚਾਹੀਦੀ।
ਜੀ।
ਠੀਕ ਹੈ, ਪਿਆਰ ਮੁਹੱਬਤ ਵਾਲੀ ਹੋਣੀ ਚਾਹੀਦੀ। ਇੱਕ ਪਾਸੇ ਜਦੋਂ ਦੀਵਾਲੀ ਆਉਂਦੀ ਆ, ਈਦ ਆਉਂਦੀ ਆ, ਤੇ ਇੱਕ ਦੂਜੇ ਨੂੰ ਅਸੀਂ ਡੱਬੇ ਦਿੰਦੇ ਆ, ਤੇ ਦੂਜੇ ਪਾਸੇ ਹਰ ਰੋਜ਼ ਸ਼ਾਮ ਨੂੰ ਮਜਮਾ ਵੀ ਲਾਉਂਦੇ ਆ। ਉਹ ਤੁਸੀਂ ਕਿੱਦਾਂ ਵੇਖਦੇ ਹੋ ਇਸ ਚੀਜ਼ ਨੂੰ?
ਗਿੱਲ ਸਾਹਿਬ, ਪਹਿਲਾਂ ਇੱਥੇ ਨਾ ਪੀ ਏ ਪੀ ਪਰੇਡ ਹੁੰਦੀ ਸੀ, ਪੀ ਏ ਪੀ ਦੀ ਫੌਜ ਹੁੰਦੀ ਸੀ, ਪਾਕਿਸਤਾਨ ਦੀ ਰੇਂਜਰ ਹੁੰਦੇ ਸੀਗੇ, ਆਪਣੀ ਪੀ ਏ ਪੀ ਹੁੰਦੀ ਸੀ।
ਹਾਂਜੀ।
ਤੇ ਪੀ ਏ ਪੀ ਦਾ ਫਿਰ ਵੀ ਕੋਈ ਜਾਣ ਪਛਾਣ ਹੁੰਦੀ, ਲੋਕਾਂ ਨਾਲ ਗੱਲ ਹੁੰਦੀ ਸੀ। ਹੁਣ ਤੇ ਰਾਜ ਜਦੋਂ ਕੈਪਟਨ ਅਮਰਿੰਦਰ ਸਿੰਘ ਸਰਕਾਰ ਆਈ ਨਾ, ਇਹਨਾਂ ਨੇ ਬੀ ਐਸ ਐਫ ਦਾ ਬੀ ਐਸ ਐਫ ਦੀ ਲਾਤੀ ਉੱਥੇ। ਹੁਣ ਬੀ ਐਸ ਐਫ ਕੋਈ ਕਿਤੋਂ ਦਾ ਕਿਤੋਂ ਦਾ, ਨਾ ਉਹ ਸਾਡਾ ਇਤਿਹਾਸ ਜਾਣਦੇ ਆ, ਨਾ ਸਾਡਾ ਬੋਲੀ ਜਾਣਦੇ ਆ। ਉਹ ਜੋ ਉਹਨਾਂ ਨੂੰ ਕੋਈ ਹੁਕਮ ਹੈਗਾ, ਉਹ ਡੰਡਾ ਤੇ ਬੰਦੂਕ ਦਾ ਉਹ ਗੱਲ ਕਰਦੇ ਆ। ਹੁਣ ਪਰੇਡ ਦੇ ਫੁਕਾਰੇ ਮਾਰਦੇ ਸੀ, ਦੇਖੋ ਫੁਕਾਰੇ ਮਾਰਦੇ, ਛਾਤੀਆਂ ਚੌੜੀਆਂ ਕਰਦੇ, ਐਂ ਤਾਂ ਘੁੰਸ ਘਸੁੰਨ ਦਿਖਾਉਂਦੇ ਆ, ਤੇ ਫਿਰ ਤੁਸੀਂ ਸ਼ਾਮ ਨੂੰ ਹੱਥ ਮਿਲਾਉਂਦੇ ਆ ਇੱਕ ਦੂਜੇ ਨੂੰ ਮਿਲਾਉਣਾ।
ਹੂੰ
ਇਹ ਲੋਕਾਂ ਦੇ ਜਦੋਂ ਲੱਖਾਂ ਲੋਕੀ ਜਾਂਦੇ ਉਸ ਪਰੇਡ ਦੇਖਣ ਜਾਂਦੇ ਆ ਵੀ ਤੇ ਮਾਰ ਕੇ ਗਾਲਾਂ ਕੱਢਦੇ ਆ, ਫੁਕਾਰੇ ਮਾਰਦੇ ਆ। ਵੀ ਕਿਉਂ ਫੁਕਾਰੇ ਮਾਰਦੇ ਤੁਸੀਂ? ਜੇ ਜੇ ਸਾਦੀ ਪਰੇਡ ਕਰੋ ਫਿਰ ਤੁਹਾਨੂੰ ਕੀ ਨੁਕਸਾਨ ਹੈ? ਜੇ ਪਰਿਆ ਗਾਲਾਂ ਕੱਢਣੀ ਹੈ ਤੇ ਫਿਰ ਆਪਣੀ ਉਹ ਆਪਣੀ ਕਰ ਲੈਣ, ਆਪਾਂ ਆਪਣੀ ਕਰਨੀ, ਕਿਉਂ ਇਕੱਠੀਆਂ ਕਰਦੇ ਆ?
ਹੂੰ
ਜਿੱਥੇ ਫਿਰੋਜ਼ਪੁਰ ਹੋ ਗਿਆ ਜਾਂ ਹੁਸੈਨੀ ਵਾਲਾ ਹੋ ਗਿਆ, ਇੱਥੇ ਅੰਮ੍ਰਿਤਸਰ ਹੋ ਗਿਆ ਜਾਂ ਰਾਜਸਥਾਨ 'ਚ ਹੋ ਗਿਆ, ਸਿਰਫ ਦੁਨੀਆ ਦੇ ਉੱਤੇ ਤਿੰਨਾਂ ਸਟੇਸ਼ਨਾਂ 'ਤੇ ਪਰੇਡ ਹੁੰਦੀ ਹੈ, ਹੋਰ ਇਹ ਕਿਤੇ ਪਰੇਡ ਨਹੀਂ ਹੁੰਦੀ ਇਸ ਤਰ੍ਹਾਂ ਦੀ।
ਹੂੰ
ਇਹ ਪਰੇਡ ਵੈਸੇ ਹੀ ਬੈਨ ਹੈ। ਤੁਸੀਂ ਜੇ ਕੋਈ ਸਿਰ ਜੋ ਸਿਰ ਤੋਂ ਉੱਚਾ ਪੈਰ ਮਾਰਦੇ ਜਾ ਕੇ ਮਾਰਦੇ ਆ, ਉਹ ਪਿੱਛੇ ਦਾ ਜੀ ਕਹਿੰਦੇ, ਕਈਆਂ ਦੇ ਕੱਛੇ ਪਾੜ ਜਾਂਦੇ, ਕਈਆਂ ਦੇ ਪੈਂਟਾਂ ਪਾੜ ਜਾਂਦੀਆਂ, ਕਈ ਊਂ ਡਿੱਗ ਪੈਂਦੇ, ਚਾਹ 'ਚ ਪੈਰ ਚੱਕੇ ਜਾਂਦੇ।
ਹੂੰ।
ਨਹੀਂ, ਇਹ ਤਾਂ ਕਾਨੂੰਨਨ ਤੌਰ 'ਤੇ ਵੀ ਜੇ ਅਸੀਂ ਇਹ ਤਾਂ ਕੇਸ ਹੀ ਪਾਵਾਂਗੇ ਵੀ ਸਾਈਂ ਮੀਆਂ ਮੀਰ ਫਾਊਂਡੇਸ਼ਨ ਵੱਲੋਂ ਵੀ ਯਾਰ ਮਨੁੱਖਾਂ ਵਾਲੀ ਪਰੇਡ ਕਰੋ, ਇਹ ਤੁਸੀਂ ਇਹ ਪਰੇਡ ਨਾ ਕਰੋ। ਲੋਕਾਂ ਦੇ ਤੁਸੀਂ ਸਿਰ 'ਤੇ ਪੈਰ ਤਿੰਨ ਮਹੀਨੇ ਦੋ ਮਹੀਨੇ ਇੱਥੇ ਘਰ ਨੌਕਰੀ ਕਰ ਜਾਂਦਾ, ਉਹ ਜਿਹੜਾ ਬੰਦਾ ਕੰਡਮ ਹੋ ਜਾਂਦਾ।
ਪਰ ਕਿਹਾ ਜਾਂਦਾ ਇਹਦੇ ਨਾਲ ਐਂਟਰਟੇਨਮੈਂਟ ਬੜੀ ਹੁੰਦੀ ਆ, ਸਾਊਥ ਤੋਂ ਬਹੁਤ ਸਾਰੇ ਲੋਕ ਆਉਂਦੇ ਆ, ਗੈਲਰੀ ਵੱਡੀ ਬਣਾਈ।
ਨਹੀਂ, ਇੰਟਰ ਦਾ ਨਹੀਂ, ਲੋਕ ਲੋਕਾਂ ਨੂੰ ਨਹੀਂ ਦੱਸਾਂ, ਲੋਕਾਂ ਨੂੰ ਨਹੀਂ ਪਤਾ ਇਸ ਗੱਲ ਦਾ ਕਾਹਦੀ ਐਂਟਰਟੇਨਮੈਂਟ ਹੈ ਯਾਰ। ਵੀ ਲੈ ਵੀ ਹਿੰਦੂ ਬੋਲੋ ਭਾਰਤ ਮਾਤਾ ਕੀ ਜੈ ਬੰਦਾ ਬੋਲੋ ਬੋਲੋ, ਇਹ ਨਹੀਂ ਚਾਹੀਦਾ।
ਹੂੰ
ਪਰ ਭਾਰਤ ਜੈ ਬੋਲੋ। ਕਬੱਡੀਆਂ ਦੇ ਮੈਚ ਹੁੰਦੇ ਆ, ਹਾਕੀਆਂ ਦੇ ਮੈਚ, ਹਾਕੀ ਮੈਚ ਦੇ ਮੈਚ ਹੁੰਦੇ ਆ, ਉਦੋਂ ਵੀ ਕਿਤੇ ਐਂ ਕਰਦੇ ਆਪਾਂ?
ਇਹਦਾ ਜਾਣ ਬੁੱਝ ਕੇ ਚਿੜਾਉਣ ਵਾਲੀ ਗੱਲ ਕਰਦੇ ਵੀ ਆਪਾਂ ਲੜੇ ਵੇ ਹਾਂ, ਆਪਾਂ ਮਿੱਤਰ ਨਹੀਂ ਆਪਸ ਵਿੱਚ। ਇਹਦਾ ਘੋਲ ਕੇ ਪਾਇਆ। ਹਾਲਾਂਕਿ ਸਾਡੇ ਵਿੱਚੋਂ ਜਦੋਂ ਅਸੀਂ ਆਪਾਂ ਆਪਾਂ ਜੇ ਮੁਸਲਮਾਨਾਂ ਦੇ ਸਾਡੇ ਤੇ ਅੱਧਿਓਂ ਵੱਧ ਪਰਿਵਾਰ ਦੇ ਸਿ- ਸਿ- ਸਿੱਖਾਂ 'ਚ ਮੁਸਲਮਾਨ ਬਣੇ ਹੋਏ ਆ, ਮੁਸਲਮਾਨਾਂ ਦੇ ਸਿੱਖ ਬਣੇ ਹੋਏ ਇਹਦੇ ਹੋਏ ਆ, ਤੇ ਉਹ ਸਾਡੀਆਂ ਕੁਝ ਚਾਚੀਆਂ ਤਾਈਆਂ ਸਾਡੇ ਉਹ ਅਹ, ਕਿੰਨੇ ਪਰਿਵਾਰਾਂ ਬਣਾਏ। ਅਸੀਂ ਤਕਰੀਬਨ ਇੱਕ ਹਜ਼ਾਰ ਪਰਿਵਾਰ ਬਣਾਇਆ, ਜਿਹੜੇ ਕੋਈ ਅਹ, ਸਾਰੇ ਮੁਸਲਮਾਨ ਸੀ ਪਹਿਲਾਂ ਜਾਂ ਸਿੱਖ ਸੀਗੇ, ਉਹਨਾਂ ਦਾ ਆਪਸ ਵਿੱਚ ਮਿਲਾ ਕੇ ਅਸੀਂ ਕਰਕੇ ਉਹਨਾਂ ਕੋਲ ਜੱਫੀਆਂ ਪਾ ਪਾ, ਜਦੋਂ ਮਿਲੇ ਜੱਫੀਆਂ ਪਾ ਪਾ ਰੋਏ, ਚੀਕਾਂ ਮਾਰ ਮਾਰ ਹੋਏ ਹੋਏ, ਤੇ ਉਦੋਂ ਕਿਸੇ ਨੇ ਨਹੀਂ ਕਿਹਾ ਵੀ ਯਾਰ। ਫਿਰ ਨੌ ਗੁਰੂ ਸਾਡੇ ਹਿੰਦੂ ਸੀਗੇ, ਦਸਵਾਂ ਗੁਰੂ ਸਿੱਖ ਸਿੱਖ ਹੋਇਆ। ਤੇ ਯਾਰ ਜੇ ਹਿੰਦੂਆਂ ਨੂੰ ਕਿਹੜੀ ਗੱਲੋਂ ਗਾਲਾਂ ਕੱਢਦੇ ਕਿਸੇ ਦੀ? ਸਾਰੇ ਸੇ ਹਿੰਦੂ ਵੱਧ ਹੋਏ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ। ਇੱਥੇ ਉਹਨਾਂ ਨੇ ਪਹਿਲਾਂ ਜਦੋਂ ਕਰਤਾ ਬੰਦ ਕਰਤਾ, ਉਦੋਂ ਜਿਹੜਾ ਬੰਦਾ ਮੱਥਾ ਟੇਕਣ ਕੋਈ ਨਹੀਂ ਜਾਂਦਾ ਸੀ। ਕਿ ਜੇ ਸਾਡੇ ਸਿੱਖ ਵੀ ਕਰਦੇ ਆ, ਹਿੰਦੂ ਵੀ ਕਰਦੇ ਆ, ਨਹੀਂ ਇਹ ਨਹੀਂ ਕਰਨੀ ਚਾਹੀਦੀ। ਇਨਸਾਨ ਇਨਸਾਨ ਹੈ।
ਅੱਛਾ, ਉਹਦਾ ਨੁਕਸਾਨ ਕੀ ਲੱਗਦਾ ਤੁਹਾਨੂੰ?
ਹੈਂ।
ਕੀ ਹੁੰਦਾ ਜਦੋਂ ਪਰੇਡ ਹੁੰਦੀ ਆ ਤਾਂ ਉਹਦਾ ਇਫੈਕਟ ਕੀ ਪੈਂਦਾ ਲੱਗਦਾ ਤੁਹਾਨੂੰ ਆਮ ਲੋਕਾਂ ਤੇ?
ਫਿਰ ਨਫ਼ਰਤ ਨਹੀਂ, ਨਫ਼ਰਤ ਨਫ਼ਰਤਾਂ ਦੀ ਗੱਲ ਬਣਦੀ, ਨਫ਼ਰਤਾਂ ਮਨ 'ਚ ਗਾਲਾਂ ਲੈ ਕੇ ਮੁੜਦਾ ਵੀ ਨਹੀਂ ਯਾਰ ਇਹ ਤਾਂ ਬੜੇ ਮੁਸਲਮਾਨ ਮੁਲਕ ਆ Punjab.
ਨਹੀਂ, ਪੰਜਾਬੀ ਇੱਧਰ ਇਹ, ਪੰਜਾਬੀ ਇਸ ਪ੍ਰਭਾਵ ਥੱਲੇ ਆਉਂਦੇ ਆ ਉਧਰ?
ਨਹੀਂ, ਪੰਜਾਬੀ ਜਾਂਦੇ ਨਹੀਂ ਜੀ, ਜਿੱਥੇ ਜਿੱਥੇ ਤੁਸੀਂ ਜਾਓ ਦੇਖੋ ਪੰਜਾਬੀ ਜਾਂਦੇ ਨਹੀਂ ਉੱਥੇ। ਜਿਹਨੂੰ ਨਹੀਂ ਪਤਾ ਉਹ ਜਾਂਦਾ, ਅਹ ਕੋਈ ਕੋਈ ਪੰਜਾਬੀ ਨਹੀਂ ਜਾਂਦਾ ਪਰੇਡ ਦੇਖਣ ਵਾਸਤੇ ਇੱਥੇ, ਸਾਰੇ ਬਾਹਰੋਂ ਲੋਕ ਆਉਂਦੇ।
ਹੂੰ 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 ਹੂੰ
ਸਾਨੂੰ ਕੋਈ ਕਹੇ ਵੀ ਇਹ ਬੰਦਾ ਬਾਹਰੋਂ ਆਉਂਦਾ ਯਾਰ ਮੈਂ ਤਾਂ ਨਹੀਂ ਜਾਣਾ, ਤੂੰ ਬਾਹਰ ਚੱਲ ਜਾ, ਇਸ ਤਰ੍ਹਾਂ ਸਾਨੂੰ ਇਹ ਤਾਂ ਉੱਥੇ ਕਈ ਜਾ ਕੇ ਕਹਿ ਕੇ ਵੀ ਐਵੇਂ ਯਾਰ ਇਹ ਨਾ ਕਰੋ ਤੁਸੀਂ, ਤੁਹਾਨੂੰ ਕਿਹੜੀ ਕਿਹੜੀ ਪਰੇਡ ਹੈ।
ਹੂੰ
ਫਿਰ ਪਿੱਛੇ ਇੱਕ ਬੰਦਾ ਹੈਗਾ ਬੀ ਐਸ ਐਫ ਦਾ, ਉਹ ਕਹਿੰਦਾ ਬੋਲੋ ਇਹ ਚੱਕ ਕਰ ਕੋ ਮਾਰੇ ਮਾਰ ਕਰ ਵੀ ਬੋਲੋ।
ਹੂੰ।
ਇਹ ਬਹੁਤ ਮਾੜੀ ਗੱਲ ਹੈ। ਜਿਵੇਂ ਤੁਸੀਂ ਕਾਰੋ ਕਾਰੋਬਾਰ ਦੀ ਗੱਲ ਜਿਵੇਂ ਹੋਵੇ ਵੀ ਹੁਣ Punjab 'ਚ ਬੁਰਾ ਹਾਲ ਹੈ, ਉਹ ਕੋਈ ਅਹ, ਕਿੰਨਾ ਕਿੰਨਾ ਸਾਡੇ ਗਰੋਥ ਡਾਊਨ ਹੋ ਗਈ ਹੈ ਵੀ ਤੁਸੀਂ ਵਪਾਰ ਜਿਹੜਾ ਹੈਗਾ ਵੀ ਸਾਨੂੰ ਵਾਇਆ ਬੜ ਦੁਬਈ ਤਾਂ ਤੁਸੀਂ ਭੇਜੀ ਜਾਂਦੇ ਆ ਵਾਇਆ ਬੰਬੇ ਦੇ, ਤੇ ਵਾਇਆ ਬਾਰਡਰ ਨਹੀਂ ਭੇਜਦੇ, ਜਲੰਧਰੋਂ ਆਲੂਆਂ ਟਰੱਕ ਲੱਦੇ ਤੇ ਬੰਦਾ ਡੇਢ ਘੰਟੇ ਲਾਹੌਰ ਬੰਦਾ ਲਾ ਕੇ ਮੁੜ ਕੇ ਆ ਜੇ।
ਨਹੀਂ, ਸਰਕਾਰਾਂ ਪ੍ਰਭਾਵ ਤੇ ਦਿੰਦੀਆਂ ਕਿ ਸਾਡਾ ਦੁਸ਼ਮਣ ਮੁਲਕ ਹੈ, ਅਸੀਂ ਇਹਦੇ ਨਾਲ ਵਪਾਰ ਨਹੀਂ ਕਰਨਾ, ਇਹਦੇ ਨਾਲ ਗੱਲਬਾਤ ਵੀ ਨਹੀਂ ਕਰਨੀ, ਪਰ ਦੂਜੇ ਪਾਸੇ ਵਪਾਰ ਸਾਰਾ ਹੁੰਦਾ ਵੀ।
ਤੇ ਨਹੀਂ ਯਾਰ ਜੇ ਮੁਲਕ ਮੁਲਕ ਦੱਸਾਂ ਜੇ ਜੇ ਮੁਲਕ ਦੁਸ਼ਮਣ ਹੈ ਤੇ ਜਾਂ ਮ- ਮ- ਮੋਦੀ ਜਹਾਜ਼ ਮੋਦੀ ਨੇ ਜਹਾਜ਼ ਹੀ ਤਾਰ ਲਿਆ ਲਾਹੌਰ ਲੈ ਕੇ ਉਹਦੇ ਨਵਾਜ਼ ਸ਼ਰੀਫ ਦੀ ਕੁੜੀ ਦੇ ਵਿਆਹ ਦੇ ਉੱਤੇ।
ਹੂੰ
ਜੇ ਦੁਸ਼ਮਣ ਹੈ ਫਿਰ ਜੇ ਪੂਰਾ ਜਹਾਜ਼ ਹੀ ਤਾਰ ਲਿਆ ਤਾਂ ਇਕੱਲਾ ਬੰਦਾ ਜਾਵੇ ਤਾਂ ਹੋਰ ਗੱਲ ਹੈ।
ਹੂੰ
ਜਹਾਜ਼ ਤੋਂ ਬਗੈਰ ਬਗੈਰ ਤਿਆਰੀ ਤੋਂ, ਬਗੈਰ ਬਗੈਰ ਰੂਟ ਤੋਂ ਜਹਾਜ਼ ਤਾਰ ਲਿਆ, ਉੱਥੋਂ ਮੁੜ ਕੇ ਉਹਨਾਂ ਵੀਜ਼ਾ ਲੈ ਕੇ ਵਿਆਹ ਵਿਆਹ ਦੇਖੇ।
ਹੂੰ।
ਆਪ ਤੂੰ ਵਿਆਹ ਵੇਂਹਦਾ ਫਿਰ ਤਾਂ ਸਾਨੂੰ ਵਾਸਤੇ ਬੰਦ ਕਰੀ ਜਾਂਦੇ
ਨਹੀਂ, ਦੂਜੇ ਪਾਸੇ ਵਪਾਰ ਵੀ ਤੇ ਪਾਕਿਸਤਾਨ ਨਾਲ ਬਦਦਸਤੂਰ ਜਾਰੀ ਹੋਇਆ।
ਨੇ, ਵਪਾਰ ਵੀ ਵਪਾਰ ਵੀ ਦੋਨੇ ਕਰੀ ਜਾਂਦੇ ਆ। ਫਿਰ ਤੁਸੀਂ ਇੱਧਰ ਦੀ ਕਿਉਂ ਨਹੀਂ ਕਰਦੇ ਸਾਨੂੰ ਜੇ ਸਾ- ਸਾਨੂੰ ਫਾਇਦਾ?
ਹੂੰ ਹੂੰ
ਜੇ ਵਪਾਰ ਖੁੱਲ ਜੇ Punjab ਦਾ ਕਿਸਾਨ ਕੋਈ ਨਾ ਭੁੱਖਾ ਮਰੇ। ਇੱਕ ਸਾਡੇ ਜੀ ਮੰਨ ਲਓ ਮੰਨ ਲਓ ਜਿਹੜਾ ਸਾਡੇ ਜ਼ਿਮੀਂਦਾਰ ਆ ਵੀ ਝੋਨੇ ਨੂੰ ਪੈਂਦੇ ਆ ਯਾਰ, ਜਿਹੜਾ Punjab ਅਸੀਂ ਝੋਨਾ ਪੈਦਾ ਕਰਦੇ ਹਾਂ ਗਿੱਲ ਸਾਹਿਬ, ਝੋਨਾ ਖਾਂਦਾ ਹੀ ਕੋਈ ਨਹੀਂ Punjab ਦੇ ਵਿੱਚ, ਤੇ ਪਾਣੀ ਅਸੀਂ ਆਪਣਾ ਸਾਰਾ ਗਵਾ ਲਿਆ ਇਸ ਕਰਕੇ।
ਹੂੰ। ਪਰ ਇੱਕ ਨੇਤਾ ਨੇ ਕਾਂਗਰਸ ਦੇ ਨਵਜੋਤ ਸਿੰਘ ਸਿੱਧੂ, ਉਹ ਕਹਿੰਦੇ ਆ ਕਿ Punjab ਦਾ ਮਾਸਟਰ ਪਲਾਨ ਮੇਰੇ ਕੋਲ ਆ। ਉਹਨਾਂ ਦੇ ਏਜੰਡੇ ਤੇ ਵੀ ਇਹ ਆ ਕਿ ਮੈਂ ਸਰਕਾਰ ਨੂੰ ਬੜੀ ਵਾਰ ਸੁਜੈਸ਼ਨ ਦਿੱਤਾ ਕਿ ਸਾਡਾ ਬਾਰਡਰ ਖੋਲੋ ਤੇ ਵਪਾਰ ਹੋਵੇ। ਜੇ ਵਪਾਰ ਖੁੱਲ ਵੀ ਜਾਵੇ ਮੰਨ ਲਓ, ਤੇ ਤੁਸੀਂ ਤੇ ਮੈਂ ਤੇ ਵਪਾਰ ਨਹੀਂ ਕਰਨਾ, ਨਾ ਆਮ ਸਧਾਰਨ ਬੰਦੇ ਨੇ ਕਰਨਾ ਵਪਾਰ, ਤੇ ਫਿਰ ਵਪਾਰੀਆਂ ਦੇ ਹੱਥ ਜਾਣਾ ਵੱਡੀਆਂ ਵੱਡੀਆਂ ਕਾਰਪੋਰੇਸ਼ਨ।
ਨਹੀਂ ਚਲੋ ਜੀ ਸਰ ਜੀ, ਵਪਾਰ ਤਾਂ ਫਿਰ ਜੇ ਕਿਸਾਨ ਦੀ ਏਜੰਸੀ ਆਣੀ ਨਾ ਉਹ ਜਾਊ, ਚਲੋ ਉਹ ਵਪਾਰ ਤਾਂ ਚਾਰ ਰੁਪਏ ਘੱਟ ਮਿਲ ਜਾਣਗੇ, ਪਰ ਵਪਾਰ ਤਾਂ ਛੇਤੀ ਤਾਂ ਪਹੁੰਚ ਨਾ ਗੱਲ ਤਾਂ ਹੋਈ, ਚਾਰ ਪੈਸੇ ਆਉਣਗੇ।
ਸਾਨੂੰ ਨਵਜੋਤ ਸਿੱਧੂ ਵੀ ਹੁਣ
ਨਹੀਂ, ਜਦੋਂ ਅਸੀਂ ਇਹ ਕਲੇਮ ਕਰਦੇ ਹਾਂ ਕਿ ਕਿਸਾਨੀ ਨੂੰ ਬਹੁਤ ਫਾਇਦਾ ਹੋ ਜੂ, ਕੀ ਫਾਇਦਾ ਹੋ ਜਾਏਗਾ ਤੁਹਾਨੂੰ?
ਨਹੀਂ, ਕਿਸਾਨਾਂ ਨੂੰ ਜੇ ਆਪਣਾ ਟਰੱਕ ਇਹ ਹੋਵੇ, ਟਰੱਕ ਟਰੈਕਟਰ ਟਰਾਲੀ ਆਪਣੀ ਭਰ ਕੇ ਆਪ ਵੇਚ ਕੇ ਆਉਣ ਉੱਥੇ ਜਾ ਕੇ।
ਨਹੀਂ, ਇੰਨੀ ਖੁੱਲ੍ਹ ਸ਼ਾਇਦ ਕੋਈ ਕੋਈ ਮੁਲਕ ਨਹੀਂ ਦੇ ਸਕਦਾ।
ਨਹੀਂ ਯਾਰ, ਨਹੀਂ ਦਿੱਤੀ ਕਿ ਕਿਉਂ ਨਹੀਂ ਕਿਉਂ ਨਹੀਂ ਹੋ ਸਕਦੀ ਯਾਰ? ਜੇ ਜੇ ਬਾਕੀ ਤੁਸੀਂ ਕੈਨੇਡਾ ਅਮਰੀਕਾ ਜਾਂਦੇ ਆ, ਤੁਸੀਂ ਟਰੱਕ ਲੈ ਕੇ ਜਾਂਦੇ ਆ ਕੈਨੇਡਾ ਤੋਂ ਅਮਰੀਕਾ ਨੂੰ ਤੇ ਪਾਸਪੋਰਟ ਦਿਖਾਉਂਦੇ ਤੇ ਉਤਰਦੇ ਵੀ ਨਹੀਂ, ਤੇ ਉਹ ਕਹਿੰਦਾ ਜਾਂਦੇ
ਹੂੰ। ਨਹੀਂ, ਪਰ ਵਪਾਰ ਦੇ ਤੇ ਵਪਾਰ ਦੇ ਤੇ ਉੱਥੇ ਵੀ ਨਿਯਮ ਹੈ ਨਾ ਸਰ, ਵਪਾਰ ਦੇ ਨਿਯਮ ਤੇ ਉੱਥੇ ਵੀ ਆ, ਪਰ ਉਹ ਵਪਾਰ ਹੀ ਕਰਦੇ ਆ ਨਾ।
ਨਹੀਂ, ਪਰ ਨਹੀਂ ਨਹੀਂ ਹਜ਼ਾਰਾਂ ਟਰੱਕ ਤੁਹਾਡੇ ਪਾਕਿਸਤਾਨ ਕੈਨੇਡਾ ਅਮਰੀਕਾ ਜਾਂਦੇ ਆ, ਤੇ ਇਹ ਸਾਡੇ ਨਹੀਂ ਹੋ ਸਕਦਾ? ਹੋ ਸਕਦਾ ਸਾਡੇ ਵੀ ਹੋ ਜੇ ਇੱਥੇ, ਸਾਡੇ ਵਪਾਰ ਵੀ ਹੋ ਜਾਏ, ਸਾਡੇ ਵੀ ਲੋਕੀ ਐਂ ਜਾਣ ਤੇ ਹਰ ਬੰਦਾ ਖੁਸ਼ਹਾਲ ਹੋ ਸਕਦਾ, ਹਰ ਬੰਦਾ ਜਾਵੇ ਜਿਵੇਂ ਕੋਈ ਸਮਾਨ ਉੱਧਰੋਂ ਆਉਂਦਾ ਹੈਗਾ ਉੱਧਰ ਜਾਣਾ, ਸਾਡੇ ਹੋਵੇ।
ਬਿਲਕੁਲ। ਹੂੰ ਹੂੰ ਹੂੰ
ਨਵਜੋਤ ਸਿੱਧੂ ਨੂੰ ਦੇਖੋ, ਮੈਂ ਉਹਨੂੰ ਵਧਾਈ ਦਿੰਦਾ ਵੀ ਉਹਨੇ ਬਹੁਤ ਵੱਡਾ ਕੰਮ ਕੀਤਾ ਸੀ ਜਾਂ ਰੱਬ ਨੇ ਕਰਾਤਾ ਉਹ ਜਿਹੜਾ ਸੀ ਉਸ ਕਰਤਾਰਪੁਰ ਦਾ ਲਾਂਘਾ ਪਰ ਉਹ ਸਿਆਣਾ ਨਹੀਂ, ਲੜੀ ਦਾ ਹਰੇਕ ਦੇ ਨਾਲ ਹੀ।
ਹੂੰ। ਲਾਂਘਾ ਖੋਲ੍ਹਣ ਵਾਲਾ। ਹੂੰ ਹੂੰ।
ਆਹ ਐਤਕੀ ਹੁਣ ਜੇ ਨਵਜੋਤ ਸਿੱਧੂ ਲੜ ਰਿਹਾ ਤੇ ਹਰੂਗਾ, ਜਿੱਤਦਾ ਨਹੀਂ।
Punjab ਦੀ ਸਿਆਸਤ ਸਭ ਤੋਂ ਸਿਆਣਾ ਲੀਡਰ ਕੌਣ ਹੈ?
ਹਾਂਜੀ,
Punjab ਦੀ ਸਿਆਸਤ ਦਾ ਸਭ ਤੋਂ ਸਿਆਣਾ ਲੀਡਰ ਕੌਣ ਹੈ?
ਸਭ ਤੋਂ ਸਿਆਣਾ ਦੇਖੋ
ਜੇ ਸਿੱਧੂ ਸਿਆਣਾ ਨਹੀਂ ਤਾਂ ਹੋਰ ਕਿਹੜਾ ਸਿਆਣਾ ਤੁਹਾਡੀ ਨਜ਼ਰ ਆਉਂਦਾ ਜਿਹੜਾ Punjab ਨੂੰ ਅੱਗੇ ਲੈ ਕੇ ਜਾ ਸਕਦਾ?
ਹੁਣ ਜੇ ਇੱਕ ਨੂੰ ਸਿਆਣਾ ਕਹੋ ਤਾਂ ਬਾਕੀ ਗੁੱਸਾ ਕਰਨਾ।
ਨਹੀਂ, ਫਿਰ ਕੀ ਆ, ਤੁਹਾਡੀ ਨਜ਼ਰ 'ਚ ਕੌਣ ਇੱਕ ਆਮ ਆਮ ਸਧਾਰਨ ਵੋਟਰ ਦੀ ਨਜ਼ਰ 'ਚ ਕੌਣ ਬੰਦਾ ਵਾ ਜਿਹੜਾ Punjab ਨੂੰ ਇਸ ਵਿਖੜੇ ਰਾਹ ਚੋਂ ਕੱਢ ਕੇ ਸਹੀ ਰਾਹ ਤੇ ਖੜ ਸਕਦਾ?
ਨਹੀਂ ਦੇਖੋ, ਨਹੀਂ ਨਹੀਂ ਦੇਖੋ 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 ਯਾਰ, ਪਤਾ ਕਿਹੜੀ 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 ਪਾਰਟੀ ਚੋਂ?
ਕਿਸੇ ਪਾਰਟੀ ਚੋਂ ਕੋਈ।
ਦੇਖੋ, ਮੈਂ ਕਾਂਗਰਸ ਦੀ ਗੱਲ ਕਰਦਾ, ਪ੍ਰਤਾਪ ਸਿੰਘ ਬਾਜਵਾ ਦੋ ਤਿੰਨ ਦੋ ਵਾਰੀ ਐਮ ਐਲ ਏ ਰਿਹਾ, ਤਿੰਨ ਦੋ ਤਿੰਨ ਚਾਰ ਮੈਂਬਰ ਪਾਰਲੀਮੈਂਟ ਰਿਹਾ। ਉਹਦਾ ਪਿਓ ਵੀ ਮੈਂਬਰ ਪਾਰਲੀਮੈਂਟ ਰਿਹਾ, ਉਹਦਾ ਪਿਓ ਮੰਤਰੀ ਵੀ ਰਿਹਾ। ਜੇ ਉਹ ਕਦੇ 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 ਉਹ ਵੀ ਟੁੱਕਾ ਖਾ ਜਾਂਦਾ ਵੀ ਜੇ ਉਹ ਹੁਣ ਮੂਹਰੇ ਲਾ ਕੇ ਖਿੱਚ ਰਹੇ, ਉਹਨੂੰ ਲੀਡਰ ਮੰਨ ਲੈਣ ਤੇ ਕਾਂਗਰਸ ਦਾ ਭਲਾ ਹੋ ਸਕਦਾ ਹੈ।
ਕਾਂਗਰਸ ਦਾ ਹੋ ਸਕਦਾ, Punjab ਦਾ ਭਲਾ ਪੁੱਛਦਾ ਮੈਂ।
ਹਾਂ, ਤੇ Punjab ਦਾ ਭਲਾ ਇਹ ਹੋਊਗਾ ਜੇ ਸੁਖਬੀਰ ਸਿੰਘ ਬਾਦਲ ਨੂੰ ਪਾਸੇ ਕਰ ਦੇਣ ਅਕਾਲੀਆਂ ਦਾ, ਅਕਾਲੀਆਂ ਦਾ ਭਲਾ ਹੋ ਸਕਦਾ ਹੈ।
ਕੋਈ ਲੀਡਰ ਤੁਹਾਡੀ ਨਜ਼ਰ 'ਚ ਹੈ ਜਿਹੜਾ Punjab ਦੀ ਟੋਟਲ ਰਹਿਨਮਾਈ ਕਰ ਸਕਦਾ?
ਹਾਂਜੀ, ਆਹੋ ਆਹੋ ਨਹੀਂ ਹੁਣ ਮੈਂ ਤਾਂ ਹੁਣ ਮੈਂ ਦੱਸਦਾ ਵੇਖੋ, ਹੁਣ ਦੇਖੋ ਮੈਂ ਜਿਵੇਂ ਆਪਣਾ ਜਿਹੜਾ ਅਮਰੀਕਾ ਦਾ ਅੰਬੈਸਡਰ ਸੀਗਾ ਆਪਣਾ, ਜਿਹੜਾ ਹੁਣ ਛੱਡ ਕੇ ਉੱਥੋਂ ਨੌਕਰੀ ਛੱਡ ਕੇ ਆਇਆ, ਤੇ ਤਰਨਵੀਰ ਸਿੰਘ
ਤਰਨ ਤਰਨ ਤਰਨਜੀਤ ਸਿੰਘ, ਹਾਂਜੀ, ਸੰਧੂ,
ਤਰਨਜੀਤ ਸਿੰਘ, ਔਰ ਇਹਦਾ ਮੈਂ ਉਹਦਾ ਲੜਕਾ ਹੈਗਾ ਆਪਣੇ ਦਾ ਸਮੁੰਦਰੀ ਦਾ, ਸਮੁੰਦਰੀ ਦਾ।
ਸਮੁੰਦਰੀ ਸਾਹਿਬ ਦਾ। ਹਾਂਜੀ,
ਹੁਣ ਉਹਦੀ ਮਾਂ ਇੱਥੇ ਪ੍ਰਿੰਸੀਪਲ ਰਹੀ ਹੈ ਗੌਰਮੈਂਟ ਕਾਲਜ 'ਚ, ਉਹਦਾ ਪਿਓ ਇੱਥੇ ਵੀ ਸੀ ਰਿਹਾ, ਖਾਲਸਾ ਕਾਲਜ ਪ੍ਰਿੰਸੀਪਲ ਰਿਹਾ, ਫਿਰ ਉਹ ਹਿੰਦੁਸਤਾਨ ਦਾ ਉਹ ਵੱਲੋਂ ਅੰਬੈਸਡਰ ਰਿਹਾ ਅਮਰੀਕਾ ਦੇ ਵਿੱਚ। ਅਗਰ ਸਰਦਾਰ ਜੀ ਉਹਨੂੰ ਕਿਤੇ ਟਿਕਟ ਦੇ ਦੇਣ ਅੰਮ੍ਰਿਤਸਰ ਵਾਲੇ ਬੀਜੇਪੀ ਵਾਲੇ, ਉਹ ਜਿੱਤ ਉਹ ਜਿੱਤ ਜਾਏਗਾ, ਉਹ ਜਿੱਤ ਜਿੱਤ ਗਿਆ ਤੇ ਉਹ Punjab ਦਾ ਸਵਾਰ ਸਕਦਾ ਕੁਛ।
ਦੇ ਦੇਣੀ ਆ ਉਹਨੂੰ ਟਿਕਟ, ਜਿੱਤ ਗਿਆ ਫੇਰ ਫਿਰ ਨਹੀਂ, ਉਹਦੇ ਏਜੰਡੇ ਤੇ ਪਾਕਿਸਤਾਨ ਨਾਲ ਦੋਸਤੀ ਹੋ ਸਕਦੀ?
ਅੱਛਾ, ਉਹ ਨਹੀਂ ਹੋ ਸਕਦੀ, ਹੋ ਜੀ ਹੋ ਜੂਗੀ ਯਾਰ।
ਕਿਉਂਕਿ ਉਹ ਤੇ ਕਹਿੰਦੇ, ਮੈਂ ਉਹਦੀ ਇੰਟਰਵਿਊ ਸੁਣੀ ਆ, ਉਹ
ਯਾਰ ਉਹਨੇ ਨਹੀਂ ਯਾਰ, ਉਹਦੇ ਪਿਓ ਨੇ ਸਮੁੰਦਰੀ ਸਮੁੰਦਰੀ ਨਾਂ ਰੱਖਿਆ, ਸਮੁੰਦਰੀ ਤਾਂ ਪਾਕਿਸਤਾਨ 'ਚ ਨਾਂ ਰੱਖਿਆ, ਸਮੁੰਦਰੀ ਜਿਹੜਾ ਪਾਕਿਸਤਾਨ ਦਾ ਤੇ ਉਹਦੇ ਨਾਂ ਉਹਦੇ ਸਮੁੰਦਰੀ ਬੋਲਦਾ ਆਪਣੇ।
ਨਹੀਂ ਨਹੀਂ ਉਹਨਾਂ ਉਹਨਾਂ ਮੈਂ ਬਰਾੜ ਸਾਹਿਬ ਉਹਨਾਂ ਦੀਆਂ ਬਹੁਤ ਸਾਰੀਆਂ ਇੰਟਰਵਿਊ ਸੁਣੀਆਂ, ਉਹ ਕਹਿੰਦੇ ਆ ਕਿ ਮੈਂ ਮੋਦੀ ਦੀ ਟੀਮ ਦਾ ਹਿੱਸਾ, ਦਸ ਸਾਲ ਮਿਲ ਕੇ ਅਸੀਂ ਹਿੰਦੁਸਤਾਨ ਦੀ ਦੋਸਤੀ ਅਮਰੀਕਾ ਨਾਲ ਕਰਾਈ, ਅਸੀਂ ਆਹ ਕਰਾਇਆ, ਉਹ ਕਰਾਇਆ। ਉਹਨਾਂ ਇੱਕ ਵਾਰੀ ਵੀ ਆਪਣੀ ਅਮਰੀਕਾ 'ਚ ਨਹੀਂ ਕਿਹਾ ਕਿ ਅੰਮ੍ਰਿਤਸਰ ਜਾਂ Punjab ਦਾ ਭਲਾ ਤਾਂ ਹੋ ਸਕਦਾ ਜੇ।
ਜਦੋਂ ਗਿੱਲ ਸਾਹਿਬ ਬੰਦਾ ਜਦੋਂ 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 ਬੰਦਾ ਗਿੱਲ ਸਾਹਿਬ ਨੌਕਰੀ ਹੁੰਦਾ ਤਾਂ ਹੋਰ ਚੀਜ਼ ਹੁੰਦੀ ਹੈ, ਜਦੋਂ ਰਿਟਾਇਰ ਹੋ ਜਾਂਦਾ ਅੱਧਾ ਅੱਧਾ ਭਾਰ ਲੈ ਜਾਂਦਾ ਉਦੋਂ, ਫਿਰ ਉਹ ਕੁਛ ਲੋਕਾਂ ਨੂੰ ਮਿਲੂਗਾ।
ਤੁਹਾਨੂੰ ਐ ਲੱਗਦਾ ਵੀ ਕਿ ਹਾਂ
ਜਦੋਂ ਲੋਕਾਂ ਨੂੰ ਮਿਲੂ, ਜੇ ਲੋਕਾਂ ਨੂੰ ਮਿਲੂਗਾ ਨਾ, ਜੇ ਮੈਂ ਵੀ ਹੁਣ ਮੇਰਾ ਵੀ ਉਹਦੇ ਪਿਓ ਨਾਲ ਸੰਬੰਧ ਰਿਹਾ ਹੈਗਾ, ਲਾਲ ਸਿੰਘ ਔਜਲਾ ਹੁੰਦਾ ਸੀ ਡੀਸੀ, ਬਿਜ਼ਨਸ ਸਮੁੰਦਰੀ ਹੁੰਦਾ ਸੀਗਾ, ਬ੍ਰਿਗੇਡੀਅਰ ਸੰਧੂ ਜਸਵੰਤ ਸਿੰਘ ਹੁੰਦੇ ਸੀਗੇ, ਇਹ ਤਿੰਨਾਂ ਦੀ ਬੜੀ ਵੱਡੀ ਟੀਮ ਹੁੰਦੀ ਸੀ, ਇਹ ਅੱਧੇ ਸਮ ਅੱਧੇ ਅੰਮ੍ਰਿਤਸਰ ਨਾਲ ਭਰ ਹੁੰਦੇ ਸੀ ਨਾਲ ਨਾਲ ਕਰ ਹਾਂ, ਤੇ
ਹੂੰ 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 ਨੇੜੇ ਨੇੜੇ ਘਰ ਆ ਉਹਨਾਂ ਦੇ ਗ੍ਰੀਨ ਐਵਨਿਊ 'ਚ। ਹਾਂਜੀ, ਨਹੀਂ ਚਲੋ ਉਹ ਆਪਾਂ ਗੱਲ ਕਰ, ਤੁਹਾਨੂੰ ਲੱਗਦਾ ਹੈ ਕਿ ਕੋਈ ਇਸ ਤਰ੍ਹਾਂ ਦਾ ਵਿਅਕਤੀ ਆਵੇ?
ਜੇ ਸਮੁੰਦਰੀ ਸਮੁੰਦਰੀ ਨੂੰ ਸਰਦਾਰ ਜੀ ਦੇਖੋ, ਸ਼ਹਿਰੀ ਵੋਟਾਂ ਪਾਉਣਗੇ ਉਹਨੂੰ ਵੀ ਹਿੰਦੂ ਵੀ ਪਾਉਣਗੇ, ਸਿੱਖ ਵੀ ਪਾਉਣਗੇ, ਕਿਉਂਕਿ ਉਹਦਾ ਦਾਦਾ ਪ੍ਰਧਾਨ ਰਿਹਾ ਸ਼੍ਰੋਮਣੀ ਕਮੇਟੀ ਦਾ, ਸਭ ਤੋਂ ਤਕੜਾ ਬੰਦਾ ਜੇ ਬੀਜੇਪੀ ਕੋਲ ਹੈਗਾ ਤੇ ਇਹ ਬੰਦਾ ਹੈਗਾ, ਜੇ ਬਣਾ ਦੇਣ ਤੇ ਇਹ ਲੋਕਾਂ ਦਾ ਜੇ ਮੰਨ ਲਓ ਫਲਾਈਟਾਂ ਹੀ ਪੰਜ ਚਾਰ ਹੋਰ ਛੇ ਸ਼ੁਰੂ ਕਰ ਦਿੱਤੇ ਸਿੱਖ ਜ਼ਿਆਦੇ ਹੈ ਤੇ ਕਿੰਨਾ ਵੱਡਾ ਫਾਇਦਾ ਹੋ ਜਾਂਦਾ ਦਿੱਲੀ ਜਾਣ ਨੂੰ।
ਹੂੰ ਕੀ ਤੁਹਾਨੂੰ ਲੱਗਦਾ ਕਿ ਮੋਦੀ ਸਾਹਿਬ ਉਹਨਾਂ ਦੀ ਇੱਕ ਸਿੱਖ ਪਾਰਲੀਮੈਂਟ ਮੈਂਬਰ ਦੀਆਂ ਇੰਨੀਆਂ ਗੱਲਾਂ ਮੰਨ ਲੈਣਗੇ ਵੀ ਬਾਰਡਰ ਵੀ ਖੁੱਲ ਜੂਗਾ ਤੇ ਫਲਾਈਟਾਂ ਵੀ ਵੱਧ ਜਾਣਗੀਆਂ?
ਦੇਖੋ, ਜੇ ਤਾਂ ਮੋਦੀ ਨੂੰ ਜੇ ਤਾਂ ਮੋਦੀ ਨੂੰ ਐਮਪੀ ਦੀ ਲੋੜ ਦਾ, ਐਮਪੀ ਐਮਪੀ ਉਹਦਾ ਬਣ ਸਕਦਾ ਬੀਜੇਪੀ ਦਾ, ਤੇ ਜੇ ਆਪਣਾ ਜੇ ਉਹਦਾ ਨਹੀਂ ਤਾਂ ਫਿਰ ਉਹ ਫਿਰ ਪਤਾ ਨਹੀਂ ਜਿੰਨੀ
ਤੁਹਾਨੂੰ ਲੱਗਦਾ ਜੇ ਉਹਨਾਂ ਨੂੰ ਅੰਮ੍ਰਿਤਸਰ ਤੋਂ ਟਿਕਟ ਮਿਲ ਜੇ ਤੇ ਉਹ ਜਿੱਤ ਸਕਦੇ ਆ?
ਜਿੱਤ ਸਕਦੇ ਜੀ, ਉਹ ਜਿੱਤ ਜਿੱਤ ਬਿਲਕੁਲ ਜਿੱਤ ਸਕਦੇ।
ਪਰ ਬੀਜੇਪੀ ਨੇ ਟਰਾਈ ਦੋ ਵਾਰੀ ਕੀਤੀ, ਪਹਿਲਾਂ ਜੇਤਲੀ ਸਾਹਿਬ ਨੂੰ ਭੇਜਿਆ, ਫੇਰ ਪੁਰੀ ਸਾਹਿਬ ਨੂੰ ਭੇਜਿਆ।
ਨਹੀਂ ਜੇਤਲੀ ਜੇ ਨਹੀਂ ਜੇਤਲੀ ਜੇਤਲੀ ਪੰਜਾਬੀ ਨਹੀਂ ਸੀ ਨਾ, ਜੇ ਪੰਜਾਬੀ ਸੀਗਾ ਤੇ ਪੰਜਾਬੀ ਸੀ ਪਰ ਅੰਮ੍ਰਿਤਸਰ ਦਾ ਨਹੀਂ ਸੀ।
ਨਹੀਂ, ਪੰਜਾਬੀ ਸੀ। ਨਹੀਂ, ਪਿਛੋਕੜ ਉਹਨਾਂ ਦਾ ਵੀ ਅੰਮ੍ਰਿਤਸਰ ਦਾ ਹੀ ਸੀਗਾ ਜੀ, ਪਿਛੋਕੜ ਅੰਮ੍ਰਿਤਸਰ ਦਾ ਹੀ ਸੀਗਾ।
ਇਹ ਬੰਦਾ ਅੰਮ੍ਰਿਤਸਰ ਲੋਕਲ ਨਹੀਂ ਸੀ। ਹਾਂ, ਤੇ ਉਹਦਾ ਨਾਂ ਉਹਦੇ ਨਾਨਕੇ ਸੀ ਉੱਥੇ, ਉਹਦਾ ਨਹੀਂ ਸੀ, ਵਰਿਆ ਨਹੀਂ ਸੀ ਉਹਨੇ।
ਫਿਰ ਪੁਰੀ ਸਾਹਿਬ ਨੂੰ ਪੁਰੀ ਸਾਹਿਬ ਨੂੰ ਭੇਜਿਆ, ਸਿੱਖ ਚਿਹਰਾ।
ਨਹੀਂ, ਪੂਰੀ ਦਾ ਅੰਮ੍ਰਿਤਸਰ ਸੰਬੰਧ ਹੀ ਕੋਈ ਨਹੀਂ।
ਦੋਵਾਂ ਨੂੰ ਹਾਰਨ ਤੋਂ ਬਾਅਦ ਮੰਤਰੀ ਵੀ ਬਣਾਇਆ, ਪਰ ਉਹਨਾਂ ਨੇ ਅੰਮ੍ਰਿਤਸਰ ਲਈ ਕੀ ਕੀਤਾ, Punjab ਲਈ ਕੀ ਕੀਤਾ ਉਹਨਾਂ ਦੋਨਾਂ?
ਨਹੀਂ, ਮੰਤਰੀ ਬਣਾਦਾ ਪਰ ਉਹਦਾ ਫਾਇਦਾ ਹੀ ਨਹੀਂ ਲੱਗਦਾ। ਨਹੀਂ, ਉਹਨਾਂ ਨੇ ਪਰ ਇਹ ਕਰੇਗਾ ਬੰਦਾ ਇਹ ਜ਼ਰੂਰ ਕਰੂਗਾ।
ਇਹ ਬੰਦਾ ਕਰੇਗਾ।
ਦੇਖੋ, ਇਹ ਜੇ ਗੱਲ ਹੈਗੀ ਆ, ਉੱਥੇ ਵੀ ਜੇ ਬੰਦਾ ਲੋਕੀ ਮਿਲਦੇ ਸੀ ਜਾ ਕੇ।
ਚਲੋ ਆਪਾਂ ਵਿਅਕਤੀ ਤੋਂ ਬਾਅਦ ਫਿਰ ਆਈਏ ਮੋਟੀ ਸਿਆਸਤ ਵੱਲ।
ਹਾਂ ਹਾਂ ਹਾਂ, ਪਰ ਜੇ ਆਪਾਂ ਬਣ ਗਏ, ਬਣ ਟਿਕਟ ਦੇ ਦੀ, ਇਹ ਜਿੱਤ ਜੂਗਾ, ਮੈਂ ਤੁਹਾਨੂੰ ਪਾਰਟੀ ਕਰੂੰਗਾ ਜੇ ਤੁਸੀਂ ਕਹੋਗੇ ਆ ਲਓ ਜੀ।
ਤੁਹਾਡੇ ਨਿੱਜੀ ਉਹਨਾਂ ਨਾਲ ਵਾਹਵਾ ਨੇੜਤਾ ਲੱਗਦੀ, ਤਾਂ ਕਰਕੇ ਕਹਿੰਦੇ।
ਨਹੀਂ, ਮੇਰੇ ਉਹਨਾਂ ਫਾਦਰ ਨਾਲ ਮੇਰੇ ਫਾਦਰ ਨਾਲ ਸੰਬੰਧ ਸੀ ਉਹਨਾਂ ਦਾ।
ਮੈਂ ਮੈਂ ਤੇ ਉਹਦਾ ਓਵਰਆਲ ਤੁਹਾਨੂੰ ਪੁੱਛਦਾ ਕਿ ਇਸ ਵੇਲੇ ਆ ਕਿਹਾ ਇਹ ਜਾਂਦਾ ਆ ਕਿ ਪੰਜਾਬੀਆਂ 'ਚ ਇੱਕ ਬੌਧਿਕ ਕੰਗਾਲੀ ਆ, ਸਾਨੂੰ ਪਤਾ ਹੀ ਨਹੀਂ ਵੀ ਅਸੀਂ ਕੀ ਕਰਨਾ। ਦੂਜੇ ਪਾਸੇ ਸਾਡੇ ਕੋਲ ਕੋਈ ਲੀਡਰ ਨਹੀਂ ਹੈ ਢੰਗ ਨਾਲ।
ਨਹੀਂ, ਕੋਈ ਲੀਡਰ ਨਹੀਂ
ਤੇ ਮੈਂ ਤੁਹਾਨੂੰ ਸਵਾਲ ਇਹ ਵੀ ਕਿਹੜਾ ਲੀਡਰ ਹੋਵੇ ਜਿਹੜਾ ਸਾਨੂੰ ਇਸ ਘੁੰਮਣ ਘੇਰੀ ਚੋਂ ਕੱਢ ਸਕਦਾ? ਇੱਕ ਤਾਂ ਸਵਾਲ ਇਹ ਸੀ। ਦੂਜਾ ਸਵਾਲ ਇਹ ਵੀ ਜਿਹੜੀ ਆਮ ਜਨਤਾ ਵਾ, ਜਿਹਦੇ 'ਚ ਖੱਪਾ ਆ ਸੋਚਣ ਦਾ ਤੇ ਕਰਨ ਦੇ ਵਿੱਚ, ਉਹ ਕਿੱਦਾਂ ਦੂਰ ਹੋ ਸਕਦਾ?
ਜੀ।
ਕੀ ਕਰਨ ਲੋਕ, ਕਿਸ ਤਰ੍ਹਾਂ ਦਾ ਯਤਨ ਕਰਨ, ਸੜਕਾਂ ਤੇ ਨਿਕਲਣ, ਸਰਕਾਰਾਂ ਨੂੰ ਕਿੱਦਾਂ ਮਜਬੂਰ ਕਰਨ?
ਜੈਸਾ ਜੈਸਾ ਲੋਕਾਂ ਦਾ ਹੁਣ ਕੋਈ ਬੰਦਾ ਕਾਲ ਦੇ ਦੇਣ ਨਾ, ਜੱਟ ਜੱਟ ਦੇ ਵਿੱਚ ਭੱਜਿਓ, ਚੱਕੋ ਟੋ ਟਰੈਕਟਰ, ਮਿੰਟੋ ਮਿੰਟ ਹਜ਼ਾਰਾਂ ਟਰੈਕਟਰ ਲੈ ਕੇ ਗਾਂਹ ਗਾਂਹ ਚਲੇ ਜਾਂਦੇ। ਜੇ ਉਹਨਾਂ ਕੋਲ ਵਿਆਹ ਹੋ ਗਿਆ ਭੱਜੇ, ਉਹ ਭੱਜੇ ਨੇ, ਉਹਦਾ ਵਿਚਾਰੇ ਭੰਬਲ ਤੋਂ ਤੁਰੇ ਫਿਰਦੇ ਆ, ਉਹਨਾਂ ਨੂੰ ਸਮਝ ਹੀ ਕੁਛ ਨਹੀਂ ਆਉਂਦੀ ਵੀ ਤੇ ਤੇ ਨਾ ਕੋਈ ਲੀਡਰ ਹੀ ਸਮਝ ਦੇਣਾ ਹੈ ਵੀ ਅਸੀਂ ਕਰ ਲਈਏ।
ਨਹੀਂ ਨਹੀਂ, ਇਹ ਆਪਾ ਧਾਪੀ ਦਾ ਦੌਰ ਹੈ ਜਾਂ ਕੋਈ ਰੋਸ ਹੈ ਜਿਹਦੇ ਕਰਕੇ ਲੋਕੀ ਨਿਕਲ ਆਉਂਦੇ? ਤੂੰ ਕਹਿੰਦੇ
ਨਹੀਂ, ਆਪ ਆਪਾਂ ਆਪਾਂ ਤਾਂ ਵੀ ਹੋ ਬਣੋ, ਹਰੇਕ ਬੰਦਾ ਘਰ 'ਚ ਹਰੇਕ ਲੀਡਰ ਪੈਦਾ ਹੋ ਗਿਆ, ਇੱਕ ਨਹੀਂ। ਹੁਣ ਅੱਗੇ ਪਿੰਡ 'ਚ ਲੀਡਰ ਇੱਕ ਹੁੰਦਾ ਸੀ,
ਨਹੀਂ, ਕੁਝ ਬੁੱਧੀਜੀਵੀ ਕਹਿੰਦੇ ਬਰਾੜ ਸਾਹਿਬ ਕਿ ਜਿਹੜੇ Punjab ਦੇ ਲੋਕ ਆ ਨਾ, ਉਹਨਾਂ ਦੇ ਅੰਦਰ ਇੱਕ ਰੋਸ ਆ, ਉਹ ਰਾਹ ਲੱਭਦੇ ਫਿਰਦੇ ਆ, ਉਹਨਾਂ ਨੂੰ ਕੋਈ ਲੱਭਦਾ ਨਹੀਂ ਆ, ਜਦੋਂ ਕੋਈ ਬੁਲਾਉਂਦਾ ਉਦੋਂ ਹੀ ਤੁਰ ਪੈਂਦੇ ਆ।
ਰਾਹ ਨਹੀਂ ਲੱਭਦਾ ਬਸ ਤੁਰ ਪੈਂਦੇ। ਮੈਂ ਹੁਣ ਜੱਟ ਦੇ ਨਾ ਵੀ ਪੱਲਿਓਂ ਤੇਲ ਫੂਕ ਕੇ ਦੋ ਦੋ ਪੰਜ ਪੰਜ ਸੌ ਮੀਟਰ ਟਰੈਕਟਰ ਭਜਾਈ ਫਿਰਦੇ ਜਿਹੜੇ, ਹਾਲਾਂਕਿ ਟਰੈਕਟਰ ਦਾ ਕਿੰਨਾ ਖਰਚਾ, ਕਿੰਨਾ ਰੋਡ ਤੇ ਰੋਡ ਤੇ ਜਾਂ ਨੁਕਸਾਨ ਉਹਦਾ। ਪਰ ਸਾਡੇ ਕਦੇ ਲੋਨ ਤੇ ਟਰੈਕਟਰ ਲਏ ਆ ਹੈਂ, ਤੇ ਕੋਈ ਜੱਟ ਕੋਲੇ ਕੈਸ਼ ਟਰੈਕਟਰ ਤਾਂ ਕੋਈ ਲਿਆ ਹੀ ਨਹੀਂ ਗਏ ਨੇ। ਜੱਟਾਂ ਦਾ ਬੁਰਾ ਹਾਲ ਹੈ ਵੀ ਤੁਸੀਂ ਘਰ ਦਾ ਕੰਮ ਧੰਦਾ ਵੀ ਕਰੋ ਆਪਦਾ ਕੁਝ।
ਨਹੀਂ, ਜੇ ਰੋਸ ਆ ਤੇ ਫਿਰ ਇਸ ਇਲੈਕਸ਼ਨ 'ਚ ਰੋਸ ਕਿਸ ਪਾਸੇ ਜਾਊਗਾ? ਕਿੱਦਾਂ ਲੱਗਦਾ ਤੁਹਾਨੂੰ ਵੀ ਲੋਕ ਕੋਈ ਚੰਗੀ ਲੀਡਰਸ਼ਿਪ ਚੁਣਨਗੇ ਕਿ ਇਸ ਤਰ੍ਹਾਂ ਹੀ ਭੰਬਲ ਭੂਸਾ ਬਣਿਆ ਰਹੂ?
ਦੇਖੋ ਜੀ, ਕੋਈ ਚੰਗਾ ਨਾਰਾ ਲਾ ਦੇਵੇ ਇਹਨਾਂ ਨੂੰ, ਕੋਈ ਦਿਖਾ ਦੇ ਮਲ ਮਤਲਬ, ਤੇ ਉਹ ਵੋਟਾਂ ਨੂੰ ਲੋਕ ਪਾ ਨਾਰੇ ਨਾਲ ਪਾ ਸਕਦਾ ਵੀ ਦਿਖਾ ਦੇ।
ਅੱਛਾ, ਤੇ ਜਿਹੜੀਆਂ ਐਨ ਜੀ ਓ ਨੇ, ਜਿੱਦਾਂ ਤੁਹਾਡੀ ਸੰਸਥਾ ਆ ਜਾਂ ਕੋਈ ਹੋਰ ਸੰਸਥਾਵਾਂ, ਉਹਨਾਂ ਦਾ ਕੀ ਰੋਲ ਹੋ ਸਕਦਾ ਲੋਕਾਂ ਨੂੰ ਜਾਗਰੂਕ ਕਰਨ 'ਚ, ਕੀ ਰੋਲ ਹੋ ਸਕਦਾ?
ਹਾਂਜੀ, ਅਸੀਂ ਤਾਂ ਜੀ ਹੁਣ ਇਸ ਜਿਵੇਂ ਸੈਮੀਨਾਰ ਹੈ, ਅਸੀਂ ਕਹਿੰਦੇ ਨੇ ਭਰਾਵੋ ਆਹ ਬਾਰਡਰ ਖੋਲ੍ਹੋ ਪਾਕਿਸਤਾਨ ਦਾ, ਇੱਕੋ ਹੀ ਗੱਲ ਆ ਵੀ ਇਸ ਪਾਕਿਸਤਾਨ ਨਾਲ ਸੰਬੰਧ ਠੀਕ ਕਰੋ, ਗੁਆਂਢੀਆਂ ਨਾਲ ਸਾਰਿਆਂ ਨਾਲ ਠੀਕ ਕਰੋ, ਨੇਪਾਲ ਨਾਲ ਠੀਕ ਕਰੋ, ਬੰਗਲਾਦੇਸ਼ ਨਾਲ ਠੀਕ ਕਰੋ, ਸਾਰੇ ਗੁਆਂਢੀਆਂ ਨਾਲ ਪ੍ਰਬੰਧ ਠੀਕ ਕਰੋ।
ਹੂੰ
ਜੇ ਆਪਾਂ ਨੂੰ ਲੈਣ ਦੇਣ ਦੋ ਭਰਾ ਲੜ ਵੀ ਪੈਂਦੇ ਆ, ਵਿੱਚ ਆਲਾ ਰੱਖ ਲੈਂਦੇ ਆਪਾਂ ਵੀ ਜਾਂ ਜੇ ਰਾਤ ਨੂੰ ਦਾਲ ਦਾਲ ਸਬਜ਼ੀ ਬਣਨੀ ਹੈ ਵੀ ਚਾਚੀ ਦਹੀਂ ਦੀ ਫੜਾਈ ਕੌਲੀ 'ਚ ਪਾ ਕੇ ਦਾਲ।
ਹੂੰ
ਨਾ ਵਰਤੀਏ। ਕੋਈ ਇੰਨਾ ਤਾਂ ਪਤਾ ਕਰਨਾ ਚਾਹੀਦਾ ਨਾ। ਆਪਾਂ ਤਾਂ ਜ਼ੋਰ ਲਾਈ ਜਾਂਦੇ, ਤੁਸੀਂ ਵੀ ਲਾਈ ਜਾਂਦੇ, ਆਪਾਂ ਵੀ ਲਾਈ ਜਾਂਦੇ, ਖੌਰਾ ਮੋਦੀ ਦੇ ਮਨ ਮੇਲ ਪੈ ਜਾਏ ਤੇ ਗੱਲ ਸੁਣ ਲੈ, ਧਿਆਨ ਨਾਲ ਸਾਡੀ ਇੰਟਰਵਿਊ ਸੁਣ ਲੈ।
ਠੀਕ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਬਰਾੜ ਸਾਹਿਬ ਨਾ ਸਿਰਫ ਮੀਆਂ ਮੀਰ ਫਾਊਂਡੇਸ਼ਨ ਚਲਾਉਂਦੇ ਆ, ਪਾਕਿਸਤਾਨ ਕੋਈ ਵੀ ਜਾ ਰਿਹਾ ਹੋਵੇ, ਭਾਵੇਂ ਪੰਜਾਬੀ, ਇਹ ਕਹਿੰਦੇ ਆ ਕਿ ਮੈਨੂੰ ਆਵਾਜ਼ ਦਿਓ, ਮੈਂ ਉਹਨੂੰ ਬਾਰਡਰ ਤੇ ਛੱਡ ਕੇ ਵੀ ਆਉਂਗਾ ਤੇ ਬਾਰਡਰ ਤੋਂ ਰਿਸੀਵ ਵੀ ਕਰੂੰਗਾ। ਇੱਥੇ ਇਹਨਾਂ ਨੇ ਇੱਕ ਵੱਡਾ ਹੋਸਟਲ ਬਣਾਇਆ ਜਿਹਦੇ ਵਿੱਚ ਇਹ ਕਹਿੰਦੇ ਕਿ ਮੈਂ ਕੋਈ ਵੀ ਪਾਕਿਸਤਾਨੀ, ਵੈਸੇ ਬਹੁਤ ਸਾਰੇ ਪਾਕਿਸਤਾਨ ਜਾਣ ਆਉਣ ਵਾਲੇ ਲੋਕ ਪਹਿਲਾਂ ਇਹਨੂੰ ਠਾਹਰ ਵਜੋਂ ਵਰਤਦੇ ਆ, ਇਹਨਾਂ ਕੋਲ ਰਹਿੰਦੇ ਆ, ਲੰਗਰ ਪਾਣੀ ਚੱਲਦਾ ਤੇ ਇੱਥੇ ਇਹ ਉਹਨਾਂ ਨੂੰ ਰਿਹਾਇਸ਼ ਦਾ ਪ੍ਰਬੰਧ ਵੀ ਕਰਕੇ ਦਿੰਦੇ ਆ। ਸੋ ਇਹਨਾਂ ਦਾ ਮੁੱਖ ਮਕਸਦ ਇਹ ਆ ਕਿ ਪੰਜਾਬੀ ਆਪੋ ਚ ਮਿਲਵਰਤਨ ਵਧਾਉਣ, ਪਿਆਰ ਮੁਹੱਬਤ ਵਧਾਉਣ, ਨਫ਼ਰਤ ਘਟਾਉਣ ਤੇ ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਜੇ ਇਸ ਤਰ੍ਹਾਂ ਦਾ ਮਾਹੌਲ ਸਿਰਜ ਦੇਣ ਜਿਹਦੇ ਨਾਲ Punjab, ਦੋਵੇਂ ਪਾਸਿਆਂ ਦਾ Punjab, ਪਾਕਿਸਤਾਨ ਵੀ ਬੜੇ ਇਕਨੋਮਿਕਲ ਕ੍ਰਾਈਸਿਸ ਚੋਂ ਗੁਜ਼ਰ ਰਿਹਾ, ਦੂਜੇ ਪਾਸੇ ਅਸੀਂ ਪੰਜਾਬੀ ਵੀ ਬਹੁਤੇ ਸੌਖੇ ਨਹੀਂ ਆ। ਜੇ ਬਾਰਡਰ ਖੁੱਲ੍ਹ ਕੇ ਆਪਸੀ ਵਪਾਰ ਵੱਧਦਾ ਤੇ ਇਹਦੇ ਨਾਲ ਕੋਈ ਸ਼ੱਕ ਨਹੀਂ ਕਿ ਕੋਈ ਨਾ ਕੋਈ ਫਾਇਦਾ ਦੋਵਾਂ ਪਾਸਿਆਂ ਤੋਂ ਹੋਊਗਾ। ਇਸੇ ਉਮੀਦ ਨਾਲ ਇਹ ਲੋਕ ਕੰਮ ਕਰ ਰਹੇ ਆ ਤੇ ਇਹਨਾਂ ਦੀ ਆਵਾਜ਼ ਅਸੀਂ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ ਬਰਾੜ ਸਾਹਿਬ, ਸ਼ੁਕਰੀਆ।
ਮਿਹਰਬਾਨੀ ਬਸਾ, ਤੁਸੀਂ ਆਏ ਹੋ ਤੇ ਕੰਮ ਦੀਆਂ ਗੱਲਾਂ ਕੀਤੀਆਂ, ਬੜੀ ਮੇਰੇ ਮਨ 'ਚ ਗੱਲ ਸੀ ਹੋ ਗਈ। ਤੇ ਤੁਸੀਂ ਅੱਗੇ ਵੀ ਰਾਹ ਬਗਾਏ ਵੀ ਆਉਂਦੇ ਰਹਿੰਦੇ, ਗੱਲ ਕਰਦੇ ਰਹਿੰਦੇ ਆ। ਤੁਸੀਂ ਵੀ ਆਪ ਬਹੁਤ ਕੈਨੇਡਾ ਕੰਮ ਕਰ ਰਹੇ ਹੋ ਤੇ ਤੁਸੀਂ ਆਪਣੇ ਪਿੰਡੋਂ ਉੱਥੇ ਗਏ ਆ ਤੇ ਹੁਣ ਤੁਸੀਂ ਆ ਜਾਂਦੇ ਸਾਲ ਬਾਅਦ, ਮਹੀਨਾ ਦੋ ਮਹੀਨੇ, ਤੁਸੀਂ ਵੀ ਪਾਕਿਸਤਾਨ ਜਾਂਦੇ ਆ ਤੇ ਤੁਹਾਡਾ ਤੇ ਬਹੁਤ ਸੰਬੰਧ ਆ ਪਾਕਿਸਤਾਨ ਨਾਲ ਬਾਬੇ ਦੇ ਨਾਂ ਦੇ ਉੱਤੇ।
ਚਲੋ, ਬਹੁਤ ਸ਼ੁਕਰੀਆ ਤੁਹਾਡਾ ਜੀ, ਧੰਨਵਾਦ, ਬਹੁਤ ਧੰਨਵਾਦ।
Thank you.